ਹੋਰ ਕੀ ਮੰਮੀ, ਮੈਂ ਤਾਂ ਉਹੀ ਨਹੀਂ ਕੰਮ ਦਾ ਡੱਕਾ ਤੋੜਦੀ ਹੈਗੀ। ਨਾਲੇ ਤੈਨੂੰ ਪਤਾ ਤਾਂ ਹੈਗਾ ਮੈਂ ਉੱਥੇ ਕਿਹੜਾ ਕੰਮ ਕਰਦੀ ਸੀਗੀ। ਸੱਸ ਇਹ ਤਾਂ ਇਹੋ ਜਿਹੀ ਆ, ਉਹੋ ਜਿਹੀ ਮੈਨੂੰ ਉਹ ਮਿਲ ਗਈ ਜਠਾਣੀ ਮਿਲ ਗਈ, ਉਹੋ ਜਿਹੀ ਸੱਸ ਉਹੋ ਜਿਹੀ ਉਹ ਆ, ਕੰਮ ਦੇ ਤਾਂ ਇਹ ਵੀ ਨਹੀਂ ਡੱਕੇ ਤੋੜਦੀਆਂ ਹੈਗੀਆਂ। ਕਰੂਗਾ ਕੌਣ, ਆਪ ਹੀ ਕਰੀ ਜਾਂਦੀਆਂ ਨੇ ਇੱਕ ਦੂਜੇ ਨਾਲ ਲੜ ਲੁੜ ਕੇ, ਮੈਨੂੰ ਕਹਿ ਦਿੰਦੀਆਂ ਨੇ, ਮੈਂ ਤਾਂ ਕਰਦੀ ਨਹੀਂ ਹੈਗੀ, ਮੈਂ ਤਾਂ ਆਪਦਾ ਉਰੇ ਪਰੇ ਹੋ ਜਾਂਦੀ ਆ। ਨਾ ਨਾ, ਸਹੁਰਾ ਤਾਂ ਠੀਕ ਠਾਕ ਹੀ ਆ। ਹਾਂ ਨਾ, ਉਹ ਤੂੰ ਛੱਡ ਪਰੇ, ਉਹਦੀ ਤੂੰ ਟੈਨਸ਼ਨ ਨਾ ਲੈ ਮੰਮੀ ਵਾਲੀ। ਇੰਨਾ ਤਾਂ ਮੈਨੂੰ ਆਪ ਨੂੰ ਪਤਾ ਵੀ ਇਹਨਾਂ ਨਾਲ ਮੈਂ ਕਿਵੇਂ ਰਹਿਣਾ ਤੇ ਕਿਵੇਂ ਨਹੀਂ ਰਹਿਣਾ ਹੈਗਾ। ਕੋਈ ਨਾ ਕੋਈ ਬਹਾਨਾ ਲਾ ਕੇ ਬਹਿ ਜਾਂਦੀ ਹੁੰਦੀ ਆ ਮੈਂ ਤਾਂ, ਮੇਰਾ ਬੜਾ ਜਦ ਮੈਂ ਕਰਨਾ ਹੀ ਨਹੀਂ ਹੈਗਾ ਕੰਮ, ਆਪਾਂ ਕਾਹਤੋਂ ਕੰਮ ਕਰੀਏ। ਸੱਸ ਮੇਰੀ ਹੱਟੀ ਕੱਟੀ ਪਈ ਆ, ਆਪੇ ਕਰੂਗੀ, ਉਹਨੂੰ ਕੀ ਹੋ ਰਿਹਾ, ਉਹਦਾ ਕਿਹੜਾ ਸੱਪ ਲੜ ਰਿਹਾ ਵੀ ਹਾਂ ਉਹ ਤੋਂ ਕੰਮ ਨਹੀਂ ਹੁੰਦਾ, ਸਾਰਾ ਕੁਝ ਹੁੰਦਾ, ਨਖਰੇ ਮਾਰਦੀ ਆ। ਹੋਰ ਕੀ ਆ। ਚਲ ਚੰਗਾ ਮੰਮੀ ਜੀ, ਓਕੇ, ਮੈਂ ਫੋਨ ਕਰਦੀ ਆ, ਠੀਕ ਹੈ, ਸਤਿ ਸ੍ਰੀ ਅਕਾਲ, ਧਿਆਨ ਰੱਖਿਓ ਆਪਣਾ। ਹਾਂ ਚੰਗਾ।
ਨਾ ਕਾਹਨੂੰ ਕੱਟਣਾ, ਹੋਰ ਕਰ ਲੈ ਚੁਗਲੀਆਂ। ਸੱਸ ਤਾਂ ਮੇਰੀ ਹੱਟੀ ਕੱਟੀ ਪਈ ਆ, ਨੀ ਤੇਰਾ ਸੀ ਮੂੰਹ ਦੇਖਣਾ, ਤੂੰ ਨੀ ਕੰਮ ਕਰ ਸਕਦੀ। ਇਹੀ ਜੀ ਤੇਰੀ ਮਾਂ ਗੀ ਬੇਲੜ ਜਿਹੜੀ ਤੇਰੀਆਂ ਚੁਗਲੀਆਂ ਸੁਣਦੀ ਆ। ਨੀ ਤੇਰੀ ਗੁੱਤਨੀ ਨੂੰ ਬਟਾ ਨਹੀਂ ਦਿੰਦੀ ਉਹ ਬਟਾ।
ਅੱਛਾ, ਹਲੇ ਹੈਗੀ ਆ ਤੂੰ ਬਿਮਾਰ, ਐਡੀ ਤੇਰੀ ਲੰਬੀ ਲਤਰੋ ਲੱਗ ਰਹੀ ਆ ਹੈ। ਉਹਦੇ ਮੂੰਹ ਤੇ ਤਾਂ ਮੇਰੇ ਨਾਲ ਬਹੁਤ ਪਿਆਰ ਨਾਲ ਗੱਲ ਕਰਦੀ ਆ, ਪਿੱਠ ਪਿੱਛੇ ਮੈਨੂੰ ਖਾਣ ਨੂੰ ਆਉਂਦੀ ਆ।
ਤੇਰੀਆਂ ਕਰਤੂਤਾਂ ਜੇ ਮੈਂ ਉਹਨੂੰ ਦੱਸਣ ਨੂੰ ਆ ਗਈ ਨਾ, ਨੀ ਮੈਂ ਆਪਦੇ ਪੁੱਤ ਨੂੰ ਦੇਖਦੀ ਆ, ਜੇ ਉਹਨੂੰ ਕੁਛ ਹੋ ਗਿਆ, ਕੁਛ ਖਾ ਕੇ ਮਰ ਗਿਆ, ਤੇਰਾ ਕੀ ਜਾਣਾ, ਤੈਨੂੰ ਤਾਂ ਖਸਮ ਮਿਲ ਜਾਣਗੇ, ਨੀ ਮੈਨੂੰ ਪੁੱਤ ਨਹੀਂ ਮਿਲਣਾ।
ਨਹੀਂ ਮੇਰੀ ਗੱਲ ਸੁਣ ਲੈ, ਮੇਰੇ ਨਾਲ ਵਾਲਾ ਚਬਰ ਚਬਰ ਕਰਨ ਦੀ ਲੋੜ ਨਹੀਂ ਹੈਗੀ। ਨਾਲੇ ਮੇਰੇ ਕਿਉਂ ਬਿਨਾਂ ਮਦਦ ਤੋਂ ਗੱਲ ਪਈ ਜਾਂਦੀ ਆ? ਮੈਂ ਤੈਨੂੰ ਕੁਛ ਕਿਹਾ ਕਿ ਤੇਰੇ ਸੋਟਾ ਮਾਰਿਆ ਮੈਂ?
ਨੀ ਆ ਨੀ ਨੀ ਕਿਹਨੂੰ ਕਹਿਨੀ ਆ ਤੂੰ? ਹੈ
ਜਿੱਦਾਂ ਦਾ ਬੋਲੇਂਗੀ ਮੈਂ ਤਾਂ ਉਦਾਂ ਦਾ ਹੀ ਬੁਲਾਉਂਗੀ।
ਕਿੱਥੇ ਬੇਲੜ ਪੱਲੇ ਪਈ ਆ ਇਹ ਸਾਡੇ, ਆਉਣ ਦੇ ਤੇਰੀ ਮਾਂ ਨੂੰ, ਨੀ ਉਹਨੂੰ ਗੈ ਗੱਡ ਮੈਂ ਲਾਂਭਾ ਦਊਂ, ਮੈਂ ਕਰੂੰ ਪੰਚਾਇਤ ਇਕੱਠੀ ਮੈਂ।
ਜਿਹੜਾ ਕੁਛ ਇਕੱਠਾ ਕਰਨਾ ਕਰ ਲਿਓ, ਮੈਂ ਨਾ ਕੰਮ ਕਰਾਂ ਅੱਜ, ਨਾ ਮੈਂ ਕਰਾਂ ਕੱਲ, ਬਸ ਮੈਂ ਨਹੀਂ ਕਰਦੀ ਹੈਗੀ ਕੰਮ ਕੁਮ। ਤੇ ਰਹੀ ਗੱਲ ਚੁਗਲੀਆਂ ਦੀ, ਹਾਂ ਮੈਂ ਚੁਗਲੀਆਂ ਕਰਦੀ ਸੀ, ਨਾਲ ਤੁਹਾਡਾ ਕਿਹੜਾ ਕਿਸੇ ਨੇ ਯਕੀਨ ਕਰਨਾ, ਕਿਹਨੂੰ ਦੱਸੋਗੇ ਆ ਵੀ ਚੁਗਲੀ ਕਰਦੀ ਸੀ ਇਹ? ਮੈਂ ਤਾਂ ਹੀ ਕਹਿ ਦੂੰਗੀ ਮੈਂ ਤਾਂ ਆਪਦੀ ਗੱਲ ਕਰਦੀ ਸੀ, ਮੰਮੀ ਤਾਂ ਆ ਕੇ ਮੇਰੇ ਨਾਲ ਲੜਨ ਲੱਗ ਗਈ।
ਤੈਨੂੰ ਕਿਹੜਾ ਡਰ ਪਊਆ ਕਿਸੇ ਕੰਜਰ ਦਾ? ਨੀ ਤੂੰ ਤਾਂ ਡਰਦੀ ਨੀ, ਨਾ ਪੇਕਿਆਂ ਤੋਂ ਡਰੇ ਨਾ ਸਹੁਰਿਆਂ ਤੋਂ ਡਰੇ। ਆ ਬੈਗ ਨੇ ਇੱਥੇ ਫੂਕ ਰੱਖੇ ਨੇ, ਇਹਨਾਂ ਨੂੰ ਚੱਕ ਦੇ ਵਿਚਾਲੇ ਲਿਆ ਕੇ ਸਿੱਟ ਤੇ।
ਲੈ ਦੱਸ, ਆ ਬੈਗ ਹੀ ਨੇ ਚੱਕਣ ਨੂੰ ਕਿਹੜਾ ਇੱਥੇ ਬਹੁਤ ਵੱਡਾ, ਆਪਾਂ ਬਾਹਰੋਂ ਕੋਈ ਕ੍ਰੇਨ ਕਰਕੇ ਲੈ ਕੇ ਆਉਣੀ ਆ, ਚੱਕ ਦਿੰਦੀ ਆ ਹੁਣ ਚੱਕ ਦੂੰਗੀ ਨਾ, ਤੜਫੀ ਕਾਹਤੋਂ ਜਾਂਦੀ ਆ ਮੇਰੇ ਤੇ।
ਹਜੇ ਮੈਨੂੰ ਐ ਭੌਂਕਦੀ ਆ ਕੁੱਤੇ ਵਾਂਗੂ। ਨੀ ਮਾੜੀ ਮੋਟੀ ਸੰਗ ਮੰਨ, ਆਂਢ ਗੁਆਂਢ ਕੀ ਕਹੂ ਵੀ ਆਪਦੀ ਸੱਸ ਮੂਹਰੇ ਐ ਬੋਲਦੀ ਆ। ਤੂੰ ਤਾਂ ਜਮਾਂ ਹੀ ਸ਼ਰਮ ਲਾ ਲਈ। ਇੱਕ ਸਾਡੇ ਟਾਈਮ ਦੀ ਆਪਦੀਆਂ ਸੱਸਾਂ ਮੂਹਰੇ ਅੱਖ ਨਹੀਂ ਤੀ ਚੱਕਦੀਆਂ, ਤੁਸੀਂ ਤੁਸੀਂ ਤਾਂ ਇੱਕ ਨੰਬਰ ਦੀਆਂ, ਕੀ ਕਹਾਂ ਹੁਣ ਮੈਂ ਤੁਹਾਨੂੰ।
ਮੰਮੀ ਇਹ ਤਾਂ ਤੁਹਾਨੂੰ ਵੀ ਪਤਾ, ਉਹ ਰੱਬ ਨੂੰ ਪਤਾ ਕਿ ਕੌਣ ਕੁੱਤੇ ਵਾਂਗੂ ਭੌਂਕੀ ਜਾਂਦਾ ਖੜਾ ਤੇ ਕੌਣ ਨਹੀਂ। ਮੈਂ ਤਾਂ ਇੰਨੇ ਪਿਆਰ ਨਾਲ ਗੱਲ ਕਰੀ ਨੇ, ਜਦੋਂ ਮੈਂ ਇੱਥੇ ਵਿਆਹ ਕੇ ਆਈ ਸੀ ਨਾ ਮੈਂ ਤਾਂ ਜਮਾਂ ਹੀ ਗਊ ਸੀ ਗਊ, ਮੇਰੇ ਤਾਂ ਮੂੰਹ 'ਚ ਬੋਲ ਹੀ ਨਹੀਂ ਸੀ ਹੁੰਦਾ। ਆ ਤੁਹਾਨੂੰ ਦੇਖ ਦੇਖ ਕੇ ਮੈਂ ਵੀ ਚਬਰ ਚਬਰ ਕਰਨ ਲੱਗ ਗਈ।
ਜਾ ਜਾ ਕੇ ਕੰਮ ਕਰ ਲਾ, ਮੇਰੇ ਮੂਹਰੇ ਜ਼ਿਆਦੇ ਨਾ ਜ਼ਬਾਨ ਲੜਾ। ਮੈਂ ਕਹਿੰਦੀ ਆ ਕਾਹਨੂੰ ਕਾਹਨੂੰ ਇੱਕ ਨਹੀਂ ਚੱਲੀ ਜਾਣੀ ਇਹਦੀ, ਕਿੱਥੇ ਪੱਲੇ ਪਈ ਆ ਇਹ।
ਲਹੂ ਪੀ ਰੱਖਿਆ ਮੇਰਾ ਤਾਂ, ਇੱਧਰ ਨੂੰ ਹੋ ਜਾ ਮਾੜਾ ਜਿਹਾ।
ਉਹ ਤੈਨੂੰ ਰਬੜ ਬੈਂਡ ਜਿਹਾ ਕੀ ਹੋ ਗਿਆ?
ਲੈ ਨਾ ਮੇਰੀ ਗੱਲ ਸੁਣੋ, ਕਹੇ ਤਾਂ ਮੈਨੂੰ ਤੁਸੀਂ ਕੁੱਜੇ ਵਰਗੀ ਮੂੰਹ ਵਾਲੀ ਦੱਸ ਦਿਓ ਕਦੇ ਕੁਛ, ਆਪਦਾ ਮੂੰਹ ਦੇਖੇ ਟੁੱਲੂ ਪੰਪ ਵੀ ਹਲੇ ਵਧੀਆ ਹੁੰਦਾ।
ਜਿਹੜਾ ਪੈਪ ਹੁੰਦਾ ਨਾ, ਪੈਪ ਸਮਝਦੀ ਆ ਤੂੰ? ਜਿਹੜਾ ਹਾਂ, ਉਹ ਪੈਪ ਦੀ ਕੀਮਤ ਟੁੱਲੂ ਪੰਪ ਨਾਲ ਹੁੰਦੀ ਹੈ।
ਸਮਝਦੀ ਆ, ਆਪਣੇ ਵੀ ਲੱਗਿਆ ਹੋਇਆ ਟੁੱਲੂ ਪੰਪ।
ਜੇ ਹਾਂ, ਜੇ ਤੈਨੂੰ ਤੂੰ ਕਹੇ ਵੀ ਮੈਨੂੰ ਪੁੱਛਦਾ ਕੋਈ ਇੱਥੇ, ਤੈਨੂੰ ਕੋਈ ਨਹੀਂ ਪੁੱਛਦਾ।
ਅੱਛਾ ਮੈਂ ਕਿਹਾ ਮੈਨੂੰ ਪਤਾ।
ਤੇਰੀ ਕੀਮਤ ਮੇਰੇ ਨਾਲ ਹੀ ਹੈ।
ਫਿਰ ਮੇਰੀ ਗੱਲ ਸੁਣੋ, ਮੈਂ ਤਾਂ ਤੁਹਾਡੇ ਨਾਲ ਇੱਕ ਗੱਲ ਕਰਨੀ।
ਨਾਸਾਂ ਫਲਾ ਰੱਖੀਆਂ ਨੇ ਰਬੜ ਬੈਂਡ ਲੋਟ।
ਨਾਸਾਂ ਤਾਂ ਮੈਂ ਫਲਾਉਂਗੀ, ਹੋਰ ਫਲਾਉ ਜਿਹਦੇ ਹੁੰਦੇ ਨੇ ਉਹੀ ਫਲਾ ਸਕਦਾ, ਤੁਹਾਡੇ ਤਾਂ ਹੈ ਹੀ ਨਹੀਂ, ਫਿੱਡੀਆਂ ਫਿੱਡੀਆਂ ਨਾਸਾਂ ਨੇ।
ਹਾਂ
ਮੇਰੀ ਗੱਲ ਸੁਣੋ,
ਨਾ ਤੈਂ ਕਦੋਂ ਚਾੜੀਆਂ ਨਾਸਾਂ ਦੱਸ?
ਹੁਣ ਸੁਣੋਗੇ ਤਾਂ ਹੀ ਆ, ਜਬਰ ਜਬਰ ਤਾਂ ਕਰੀ ਜਾਂਦੇ ਹੋ।
ਸੁਣਾ ਸੁਣਾ ਫਿਰ।
ਆਪਣੀ ਮਾਂ ਵਾਂਗੂ ਤੁਸੀਂ ਵੀ ਚੁੱਪ ਕਰਕੇ ਬਹਿੰਦੇ ਹੈਗੇ ਨਾ।
ਉਹ ਦੇਖ ਕੌੜ ਮੈਸ ਲੋਟ ਕਿਵੇਂ ਝਾਕਦੀ ਆ, ਮਾਰ ਮੇਰੇ ਸੜੇ ਦੇ ਚੱਕ ਕੇ ਟੋਏ।
ਮੇਰੀ ਗੱਲ ਸੁਣੋ, ਮੈਂ ਤਾਂ ਤੁਹਾਨੂੰ ਐ ਕਹਿਨੀ ਆ ਵੀ ਆਪਾਂ ਤਾਂ ਨਾ ਅੱਡ ਹੋ ਜਾਂਦੇ ਆ, ਮੈਂ ਨਹੀਂ ਇਹਨਾਂ ਨਾਲ ਰਹਿ ਸਕਦੀ ਹੈਗੀ।
ਉਹ ਤੂੰ ਤਾਂ ਬੋਲੀ ਆ, ਕੀ ਹੋਇਆ ਤੈਨੂੰ? ਅੱਡ ਕਾਹਦੇ ਵਾਸਤੇ ਹੁਣ?
ਮੇਰੇ ਤੋਂ ਨਾ ਰੋਜ਼ ਰੋਜ਼ ਕਿਚ ਕਿਚ ਨਹੀਂ ਸੁਣੀ ਜਾਂਦੀ ਹੈਗੀ, ਕਦੇ ਕੋਈ ਆ ਕੇ ਬੋਲਣ ਲੱਗ ਜਾਂਦਾ। ਵਧੀਆ ਅੱਡ ਹੋਵਾਂਗੇ, ਆਪਣੀ ਦੋ ਰੋਟੀਆਂ ਪਕਾਉਂਗੀ ਖਾਊਂਗੀ, ਆਰਾਮ ਨਾਲ ਪੈ ਜਾ ਕਰੂੰਗੀ।
ਓਏ ਆਰਾਮ ਨਾਲ ਤਾਂ ਤੂੰ ਹੁਣ ਵੀ ਪੈ ਜਾਨੀ ਐ। ਉਹ ਮਗਰਮੱਛ ਜੀ ਵਧੀਆ ਤੈਨੂੰ ਕੰਮ ਕਰਕੇ ਦੇ ਦਿੰਦੀ ਐ, ਤੂੰ ਸਾਰਾ ਦਿਨ ਵਿਹਲੀ ਤਾਂ ਹੈਗੀ ਐ।
ਕਿਹੜਾ? ਮੇਰੀ ਗੱਲ ਸੁਣ ਲਓ, ਉਹਦਾ ਨਾਮ ਹੈ ਸਰਾਲ ਰੱਖਿਆ ਹੋਇਆ, ਮਗਰਮੱਛ ਨਾ ਰੱਖੋ।
ਮਗਰਮੱਛ ਸਰਾਲ ਇੱਕੋ ਹੀ ਗੱਲ ਐ।
ਚਲ ਜੋ ਮਰਜ਼ੀ ਆ, ਤੁਹਾਡੀ ਮਾਂ ਕਿਹੜਾ ਘੱਟ ਆ ਪਤਾ ਤੇ ਉਹਨੇ ਮੇਰੇ ਮਾਰੀਆਂ ਚਪੇੜਾਂ ਮਾਰੀਆਂ ਮੇਰੇ ਇੰਨੀਆਂ, ਚੰਗੀ ਭਲੀ ਮੰਮੀ ਨਾਲ ਗੱਲ ਕਰੀ ਜਾਂਦੀ ਸੀ।
ਬੀਬੀ ਨੇ ਮਾਰੀਆਂ ਤੇਰੇ?
ਹੋਰ ਕੀ
ਚੱਲ ਕੋਈ ਨਾ, ਫੇਰ ਕੀ ਹੋ ਗਿਆ, ਰੋ ਨਾ ਤੂੰ।
ਬਹਿ ਜੇ ਇਹਦਾ ਬੇੜਾ ਜਮਾ ਹੀ ਸੁੱਕਿਆ ਨਾ। ਲੈ ਤੁਹਾਨੂੰ ਤਰਸ ਨਹੀਂ ਆਉਂਦਾ ਹੈਗਾ ਮੇਰੇ ਉਹਨੇ ਚਪੇੜਾਂ ਮਾਰੀਆਂ? ਮੈਂ ਤਾਂ ਹੀ
ਚੱਲ ਕੋਈ ਨਾ, ਮਾਂ ਬਾਪ ਦੀਆਂ ਚਪੇੜਾਂ, ਮਾਂ ਬਾਪ ਦੀਆਂ ਗਾਲਾਂ ਕਿਉਂ ਦੀਆਂ ਨਾਲਾਂ।
ਮੈਨੂੰ ਇਹੋ ਜਿਹੇ ਘਿਓ ਘੂ ਨਹੀਂ ਚਾਹੀਦਾ ਹੈਗਾ। ਮੇਰੀ ਗੱਲ ਸੁਣ ਲਓ, ਤੁਸੀਂ ਗੱਲ ਕਰ ਲਓ, ਆਪਾਂ ਅੱਡ ਹੋ ਜਾਂਦੇ, ਮੈਂ ਨਹੀਂ ਰਹਿ ਸਕਦੀ ਹੈਗੀ ਇਹਨਾਂ ਦਾ, ਹੁਣ ਮੈਂ ਜਮਾ ਹੀ ਨਹੀਂ ਰਹਿ ਸਕਦੀ ਹੈਗੀ।
ਸਵੀਟੀ ਤੂੰ ਤੰਗ ਹੋਵੇਗੀ
ਮੈਂ ਹੁਣ ਵੀ ਤੰਗ ਹੀ ਹੋ ਰਹੀ ਹਾਂ, ਬਾਅਦ ਚ ਨਹੀਂ ਮੈਂ ਤੰਗ ਹੁੰਦੀ, ਕੱਲੀ ਤਾਂ ਹੋਊਂਗੀ।
ਹੁਣ ਤਾਂ ਤੂੰ ਹੁਣ ਤਾਂ ਤੂੰ ਐਂ ਕਰਕੇ ਐਂ ਕਰਕੇ ਐਂ ਕਰਕੇ ਕੰਮ ਕਰਾ ਲੈਣੀ ਹੈ, ਫਿਰ ਤੈਨੂੰ ਆਪ ਕਰਨਾ ਪਊ।
ਓਹੋ ਹੁਣ ਤਾਂ ਕਿੰਨੇ ਜਣੇ ਦਾ ਰੋਟੀ ਪਾਣੀ ਕਰਨਾ ਹੁੰਦਾ, ਨਾਲੇ ਕੰਮ ਕਿੰਨੇ ਜਣਿਆਂ ਦਾ, ਫੇਰ ਕਿਹਦਾ ਮੇਰਾ ਤੇ ਤੁਹਾਡਾ ਇਕੱਲੇ ਦਾ ਕੰਮ ਹੋਇਆ ਕਿ ਰੋਟੀ ਮੈਂ ਮਿੰਟ ਮਿੰਟ ਲਾ ਕੇ, ਮੇਰੀ ਗੱਲ ਇੱਕ ਦਿਨ ਪਹਿਲਾਂ ਹੀ ਰੋਟੀਆਂ ਲਾ ਕੇ ਰੱਖ ਲਿਆ ਕਰਾਂਗੇ, ਦੋ ਤਿੰਨ ਦਿਨ ਖਾ ਲਿਆ ਕਰਾਂਗੇ ਤੱਤੀਆਂ ਕਰ ਕਰਕੇ।
ਕਿਹੜਾ ਓਏ ਹੁਣ ਤਾਂ ਠੀਕ ਹੈ ਠੀਕ ਹੈ, ਹਾਂ ਮੈਨੂੰ ਤਾਂ ਲੱਗਦਾ ਵੀ ਮਹੀਨੇ ਦੇ ਇਕੱਠੀ ਬਣਾ ਕੇ ਰੱਖ ਲਿਆ ਕਰੇਗੀ।
ਚੌਲ ਬਣਾ ਲਿਆ ਕਰੂੰਗੀ, ਤੁਹਾਨੂੰ ਚੌਲ ਖਾ ਲਿਆ ਕਰਿਓ। ਮਹੀਨਾ ਤਾਂ ਫਿਰ ਆਇਆ ਬਈਆਂ ਹੋ ਜਾਂਦੀਆਂ ਨੇ, ਤੁਸੀਂ ਤਾਂ ਖਾ ਵੀ ਲਓਗੇ, ਤੁਹਾਡਾ ਤਾਂ ਹਾਜ਼ਮਾ ਸਹੀ ਹੈ।
ਫਿਰ ਮੈਂ ਤੈਨੂੰ ਤਾਂ ਹੀ ਤਾਂ ਕਹਿਣਾ ਵੀ ਗੋਝ ਹੀ ਹੈਗੀ ਤਾਂ ਹੈਗੀ, ਆਪੇ ਕਰੀ ਜਾਊ ਕੰਮ।
ਮੈਂ ਨਾ ਨਾ ਲੋੜ ਨਹੀਂ, ਮੈਂ ਤਾਂ ਆਪ ਕੰਮ ਕਰ ਲੂੰਗੀ, ਉਹ ਮੈਨੂੰ ਬਰਦਾਸ਼ਤ ਆ, ਇਹ ਕੁਛ ਮੈਨੂੰ ਬਰਦਾਸ਼ਤ ਨਹੀਂ ਹੁੰਦਾ ਹੈਗਾ।
ਤੂੰ ਐਂ ਕਰ, ਮੇਰੀ ਗੱਲ ਸੁਣ, ਤੇਰਾ ਗੁੱਸਾ ਚੜ ਰਿਹਾ ਦਿਮਾਗ ਨੂੰ ਜ਼ਿਆਦੇ, ਇੱਕ ਅੱਧਾ ਦਿਨ ਘੁੰਮਿਆ ਕਿਤੇ, ਆਪੇ ਠੰਡਾ ਹੋ ਜੂ ਦਿਮਾਗ।
ਮੈਂ ਜਿਹੜੀ ਤੁਹਾਨੂੰ ਗੱਲ ਕਰੀ ਸੁਣਨੀ ਕਿ ਨਹੀਂ, ਮੈਂ ਆਪਦਾ ਪੇਕੇ ਵਗ ਜਾਂਦੀ ਆ ਫਿਰ, ਪੇਕਿਆਂ ਨੇ ਮੈਂ ਸਿੱਟੀ ਨਹੀਂ ਹੋਈ ਹੈਗੀ, ਉਹ ਸਾਂਭ ਲੈਣਗੇ।
ਮੈਂ ਤੈਨੂੰ ਕਿਵੇਂ ਸਮਝਾਵਾਂ? ਮੈਂ ਮੈਂ ਤੈਨੂੰ ਕਹਿਣਾ ਵੀ ਤੂੰ ਤੰਗ ਹੋਵੇਂਗੀ, ਅੱਡ ਤਾਂ ਹੋ ਜਾਗੇ।
ਮੈਂ ਕਹਿੰਦੀ ਆ ਕੁਛ ਨਹੀਂ,
ਆਪਾਂ ਨੂੰ ਆਪਾਂ ਨੂੰ ਹੁਣ ਵਧੀਆ ਕੰਮ ਵਾਲੇ ਮਿਲੇ ਹੋਏ ਨੇ। ਦੇਖ ਆਪਾਂ ਨੂੰ ਸੋਚ ਫਿਕਰ ਤਾਂ ਨਹੀਂ, ਕੋਈ ਰੋਟੀ ਬਣਾਉਣ ਦੀ ਨਹੀਂ ਹੈਗੀ, ਠੀਕ ਹੈ, ਕਿਸੇ ਪਾਸੇ ਜਾਣ ਦੀ ਨਹੀਂ, ਜਦੋਂ ਜੀ ਕਰਦਾ ਜਿੱਧਰ ਮਰਜ਼ੀ ਘੁੰਮ ਆਈਏ, ਚਾਹੇ ਚਾਰ ਦਿਨ ਲਾ ਆਈਏ ਰਿਸ਼ਤੇਦਾਰੀ।
ਫਿਰ ਆਪਦੀ ਮਾਂ ਨੂੰ ਸਮਝਾ ਕੇ ਤਾਂ ਰੱਖ ਦੂ, ਕਿਉਂ ਮੇਰੇ ਮਗਰ ਪਈ ਰਹੀ ਸਾਰੀ ਜਿਹੜੀ ਚਾਰੇ ਪੈਰ ਚੱਕ ਕੇ ਮੇਰੇ ਮਗਰ ਪਈ ਰਹਿੰਦੀ ਆ।
ਚੱਲ ਉਹ ਉਹਨੂੰ ਮੈਂ ਕਹਿ ਦੂੰ, ਉਹਨੂੰ ਮੈਂ ਕਹਿ ਦੂੰ, ਕੋਈ ਗੱਲ ਨਹੀਂ,
ਹੋਰ ਕੀ ਆ, ਸੁੱਜੀਆਂ ਜੀ ਅੱਖਾਂ ਵਾਲੀ ਹਟਦੀ ਨਹੀਂ ਹੈਗੀ। ਉਹ ਪਾਪਾ ਵਿਚਾਰਾ ਉਹਨੂੰ ਤਾਂ ਮੂਹਰੇ ਬੋਲਣ ਨੀ ਦਿੰਦੀ ਹੈਗੀ ਤੇ ਮੈਨੂੰ ਕਹਿ ਦੂਗੀ ਤੂੰ ਇੰਨਾ ਬੋਲਦੀ ਆ।
ਉਹਦੀ ਉਹਦੀ ਕੋਈ ਗੱਲ ਨਹੀਂ, ਮਗਰ ਬਸ ਇਹ ਤਾਂ ਨਹੀਂ ਬੋਲਦੀ ਕੁਛ,
ਉਹ ਮੱਛ ਜਿਹਾ ਤਾਂ ਵਿਚਾਰਾ ਇੱਕ ਸਾਈਡ ਤੇ ਹੋ ਕੇ ਖੜ ਜਾਂਦਾ, ਜੇ ਬੋਲਦੀ ਆ ਮੈਂ ਜਦੀ ਚੁੱਪ ਕਰਾ ਲੈਂਦੀ ਆ।
ਬਸ ਫਿਰ ਉਹਦੇ ਲੱਤ ਉੱਤੇ ਰੱਖਣੀ ਹੈ।
ਫਿਰ ਮੰਮੀ ਨੂੰ ਵੀ ਸਮਝਾਓ ਨਾ ਤੁਸੀਂ। ਮੈਂ ਚੰਗੀ ਭਲੀ ਮੰਮੀ ਨਾਲ ਤੇ ਫੋਨ ਤੇ ਦੇਖੇ, ਮੈਂ ਤਾਂ ਨਾ ਐ ਗੱਲਾਂ ਕਰਦੀ ਸੀਗੀ।
ਮੰਮੀ ਨੂੰ ਮੰਮੀ ਹਾਂ ਹਾਂ
ਮੰਮੀ ਤਾਂ ਮੇਰੀ ਐ ਪੁੱਛ ਕਹਿੰਦੀ, ਪੁੱਤ ਕੰਮ ਧੰਦੇ ਨੂੰ ਹੱਥ ਕ- ਪਾਇਆ ਕਰ, ਕੰਮ ਕਰਾਇਆ ਕਰ।
ਹਾਂ।
ਮੈਂ ਕਿਹਾ ਮੰਮੀ ਲੈ ਮੈਂ ਸਾਰੇ ਕੰਮ ਕਰਦੀ ਆ। ਮੰਮੀ ਤਾਂ ਮੈਨੂੰ ਵਿਚਾਰੀ ਸਮਝਾਈ ਜਾਂਦੀ ਆ, ਕਹਿੰਦੀ ਤੂੰ ਚੁਗਲੀਆਂ ਕਰਦੀ ਆ ਮੇਰੀਆਂ, ਲੈ ਦੱਸ।
ਉਹ ਚੱਲ ਬੁੜੀਆਂ ਨੂੰ ਤਾਂ ਆਦਤ ਹੁੰਦੀ ਹੈ, ਬੁੜੀਆਂ ਤਾਂ ਕਹਿੰਦੀ ਹੀ ਹੁੰਦੀਆਂ ਨੇ।
ਨਾਲ ਤੁਹਾਨੂੰ ਪਤਾ ਜਿੱਦਣ ਮੈਂ ਘਰ 'ਚ ਵਿਆਹ ਕੇ ਆਈ ਸੀ, ਮੇਰੇ ਮੂੰਹ 'ਚ ਜ਼ਬਾਨ ਜਮਾ ਹੀ ਨਹੀਂ ਸੀ, ਮੈਂ ਤਾਂ ਜਮਾ ਹੀ ਗਊ ਸੀਗੀ। ਆ ਹੁਣ ਮੈਂ ਕਿੰਨਾ ਕੁ ਬੋਲਦੀ ਆ, ਮਾੜਾ ਮੋਟਾ ਬੋਲਦੀ ਆ, ਮੁੜ ਕੇ ਸਿਰ ਦੁਖਣ ਲੱਗ ਜਾਂਦਾ।
ਹੋਰ ਉਦੋਂ ਜ਼ਬਾਨ ਹੈ ਨਹੀਂ ਦੀ, ਹੁਣ ਰੈਡੀਮੇਡ ਲਵਾਈ ਐ, ਐਡੀ ਹੈ ਹੁਣ।
ਲੈ ਦੱਸ, ਹੁਣ ਜਿਹੇ ਜਿਹੇ ਲੋਕਾਂ 'ਚ ਰਵਾਂਗੇ, ਮੈਂ ਤਾਂ ਉਹੋ ਜਿਹੀ ਕੁਛ ਸਿੱਖੂੰਗੀ ਨਾ। ਥੋੜੀ ਸੱਸ ਦੀ ਲੱਤ ਤਾਂ ਟਿਕਦੀ ਨਹੀਂ ਇੱਕ ਮਿੰਟ ਵੀ, ਸਾਰੇ ਚੱਪੜ ਚੱਪੜ ਕਰਦੀ ਰਹਿੰਦੀ ਆ, ਉਵੇਂ ਹੀ ਮੈਂ ਬੋਲੀ ਜਾਂਦੀ ਆ।
ਲੋਕਾਂ ਨੂੰ ਕੀ ਕੰਜਰ ਲੋਕਾਂ ਨੂੰ ਕੀ ਕੰਜਰ ਦੀ, ਸਾਊਥ ਅਫਰੀਕਾ 'ਚ ਰਹਿੰਦੇ ਆਪਾਂ।
ਓਹੋ, ਮਤਲਬ ਵੀ ਜਿਹੇ ਜਿਹੇ ਜੇ ਜਿੱਦਾਂ ਦੇ ਲੋਕ ਹੋਣਗੇ ਉਦਾਂ ਦੇ 'ਚ ਮੈਂ ਰਹੂੰਗੀ ਤੇ ਉਹੀ ਕੁਛ ਸਿੱਖੂੰਗੀ, ਐਂ ਕਹਿ ਰਹੀ ਆ। ਇੱਕੋ ਮੇਰੀ ਗੱਲ ਸੁਣੋ, ਸਾਰੀ ਜਿਹੜੀ ਆਪ ਤੁਸੀਂ ਕੰਮ ਧੰਦੇ 'ਚ ਫਿਰੀ ਜਾਂਦੇ ਹੋ, ਉਹ ਅਮਰੀਕੀ ਢੱਠਾ ਜਿਹਾ ਫਿਰਦਾ ਹੁੰਦਾ, ਉਹਨੂੰ ਕਿਹਾ ਕਰੋ ਕੰਮ ਕੁਮ ਕਰਿਆ ਕਰੋ, ਕੁਛ ਕਰਦਾ ਨੀ, ਚਾਦਰਾਂ ਲਪੇਟਦਾ, ਬਾਹਰ ਨੂੰ ਮੂੰਹ ਚੱਕ ਕੇ ਤੁਰ ਪੈਂਦਾ।
ਅਮਰੀਕੀ ਢੱਠ ਦੀ ਕਿਹੜੇ ਜਾਗਰ ਦੀ ਗੱਲ ਕਰਦੀ ਐ?
ਤੇ ਹੋਰ ਕਿਹਦੀ ਕਰਦੀ ਆ?
ਕੰਜਰ ਦੀ ਤੂੰ ਡੰਗਰੇ ਬਣਾਈ ਜਾਂਦੀ ਉਹਨੂੰ।
ਚੱਲ ਕੋਈ ਨੀ, ਤੁਸੀਂ ਨੇ ਮੈਨੂੰ ਇੱਕ ਦਿਨ ਕਿਹਾ ਸੀਗਾ ਵੀ ਉਹਦਾ ਨਾਮ ਇਹ ਆ, ਲੈ ਲਿਆ ਕਰ।
ਮੈਂ ਕਿੱਥੇ ਕਿਹਾ ਸੀ? ਊਂ ਹੀ ਬਦਨਾਮ ਕਰੀ ਜਾਂਦੀ ਮੈਨੂੰ। ਉਹਦੇ ਸਾਹਮਣੇ ਨਾ ਕਹਿੰਦੀ ਕਿਤੇ ਸੰਗ ਮਾਰੇ ਤੇਰੇ।
ਹੁਣ
ਬੰਦਾ ਹੈ ਜੀ ਆ ਉਹ, ਦੇਖਣ ਨੂੰ ਤਾਂ ਕੰਜਰ ਦਾ ਨਰਮ ਜਿਹਾ ਲੱਗਦਾ, ਪਰ ਬੋਚ ਕਦਣੇ ਨਾ ਐ ਨਹੀਂ ਪਤਾ ਵੀ ਕਿਹੜੇ ਵੇਲੇ ਧੌਣ ਚ ਮਾਰੇ ਤੇਰੇ।
ਐਵੇਂ ਕਿਵੇਂ ਮਾਰੂਗਾ?
ਉਹਦਾ ਕੀ ਤਵਾਰੀ ਹੈ ਕੋਈ?
ਉਹ ਸਰਾਲ ਜੀ ਦੇ ਮਾਰੇ ਤਾਂ ਆਪਦੀ ਤੇ ਮੇਰੇ ਕਾਹਤੋਂ ਮਾਰੂਗਾ? ਢੱਠੀ ਜੀ ਫਿਰਦੀ ਤਾਂ ਹੈਗੀ ਆ।
ਚਲ ਕੋਈ ਨਾ, ਤੂੰ ਬਹੁਤ ਬੋਲਦੇ ਨੂੰ ਬਹੁਤ ਬੋਲਦੇ, ਥੋੜਾ ਜਿਹਾ ਠੰਡਾ ਦਿਮਾਗ ਰੱਖਿਆ ਕਰ।
ਚੱਲ ਚੱਲ ਚੰਗਾ।
ਇਹ ਆ ਆ ਮੁੱਛਾਂ ਪੂਰੀਆਂ ਜਿਹੀਆਂ ਕਿੱਥੋਂ ਕਰ ਲੀਆਂ ਤੈਂ?
ਇਹ ਤਾਂ ਮੈਂ ਨਾ ਉਦਣ ਪਿੰਡ ਨਹੀਂ ਸੀ ਗਈ ਜਦੋਂ, ਉਹ ਮੇਰੀ ਮਾਂ ਦੀ ਬਲੀਚ ਪਈ ਸੀ, ਮੈਂ ਪਾਊਡਰ ਪਾ ਲਿਆ ਖਾਸਾ, ਉਹ ਮੇਰੇ ਤਾਂ ਖਰਾਬ ਹੋ ਗਿਆ, ਮੁੱਛਾਂ ਭੂਰੀਆਂ।
ਹਾਂ ਹਾਂ, ਤੇਰੀ ਮੰਮੀ ਵੀ ਹਜੇ ਬਲੀਚ ਕਰਦੀ ਐ।
ਤੇ ਹੋਰ ਕੀ, ਲੈ ਦੱਸ।
ਲੈ ਹੁਣ ਕੀ ਭਾਲਦੀ ਆ ਉਹ?
ਜਾ ਭੱਗ ਜਾ ਹੁਣ ਤੁਸੀਂ ਨਾ ਮੇਥੋਂ ਕੁਛ ਲੈ ਲਿਓ। ਹੂੰ ਹੂੰ ਨਹੀਂ ਮੈਂ ਮਰ ਜਾ, ਪੱਦ ਛੱਡ ਗਿਆ, ਮਰ ਜਾਣੇ ਤੋਂ ਪੱਦ ਤਾਂ ਆਪਣੇ ਕੰਟਰੋਲ ਨਹੀਂ ਹੁੰਦੇ, ਪਦਰਨਾਥ ਦੇ ਆ।
ਇਹ ਕੀ ਲਾਈ ਜਾਂਦੇ ਤੁਸੀਂ ਇਹ?
ਨੌ ਪਾਲਸ ਲਾਉਣੀ ਹੱਲੀ ਜੇ ਨਾ ਜਾ, ਮੇਰੇ ਨੌ ਪਾਲਸ ਖਰਾਬ ਹੋ ਜੂਗੀ। ਤੇਰੀ ਮਾਂ ਨੇ ਇੱਕ ਲਿਆ ਕੇ ਦਿੱਤੀ ਆ ਪੂਰੇ ਸਾਲ ਚ।
ਇੱਕ ਲਿਆ ਕੇ ਦਿੱਤੀ ਆ, ਲਾਉਣ ਦਾ ਕੀ ਫਾਇਦਾ ਇਹ ਤੇ? ਉਹੀ ਸਾਨੂੰ ਖਵਾਈ ਜਾਂਦੇ ਹੋ, ਬਿਮਾਰੀ ਦਾ ਘਰ ਜੋ ਆਟਾ ਗੁੰਨਦੇ ਹੋ ਇਹ।
ਅੱਛਾ, ਛੋਟੀ ਨੂੰ ਵੀ ਕਹਿ ਦਿਆ ਕਰੋ ਵੀ ਉਹ ਵੀ ਨਾ ਲਾਵੇ ਪਾਵੇ।
ਮੈਂ ਤਾਂ ਬਥੇਰਾ ਕਹਿਣਾ ਉਹਨਾਂ ਨੂੰ ਵੀ ਨਾਲ ਲਿਆਇਆ ਕਰੋ ਸਮਾਨ।
ਹੂੰ ਆਹੋ, ਮੈਂ ਹੀ ਦਿਖਦੀ ਆਂਗੀ। ਜਦੋਂ ਮੈਂ ਮਾੜਾ ਜਿਹਾ ਕੋਈ ਆਰ ਸ਼ਿੰਗਾਰ ਕਰ ਲੈਣੀ, ਉਦੋਂ ਮੈਂ ਦੁਸ਼ਮਣ ਲੱਗਣ ਲੱਗ ਜਾਂਦੀ ਆ ਤੁਹਾਡੀ, ਤੇ ਊਂ ਸਾਰਿਆਂ ਦੀ ਨੌਕਰਾਣੀ ਆਂਗੀ।
ਉਹ ਕੰਮ ਦਾ ਆਪਦਾ ਕਰਮਾਂ ਦਾ
ਨੀ ਗੱਲ ਸੁਣ ਤੂੰ ਵੱਡੀਏ ਭਰਜਾਈਏ,
ਤੂੰ ਛਿੱਤਰ ਨਾ ਖਾ ਲਈ।
ਨੀ ਗੱਲ ਸੁਣ ਤੂੰ ਵੱਡੀਏ ਭਰਜਾਈਏ, ਲਾਰਾਂ ਵਿੱਚ ਨਾ ਟਾਈਮ ਲਗਾਈਏ, ਨੀ ਸੁਣ ਲੈ ਅਰਜ਼ ਵਿਚਾਰੇ ਦੀ।
ਆ ਜਾ, ਬਹਿ ਜਾ, ਤੇਰੀ ਕੱਚ ਤੀਗੀ। ਆ ਦੇਖ ਲੈ, ਦੋਹੇ ਲੱਗਦੇ।
ਹਾਏ ਰੋਟੀ ਪੱਕਦੀ ਕਰਦੇ ਨੀ ਮੈਂ ਵੀ ਹੋਰ ਗਵਾਰੇ ਦੀ।
ਪਹਿਲਾਂ ਕੀ ਪੱਕ ਰਹੀ ਨੇ? ਰੋਟੀਆਂ ਨਹੀਂ ਪੱਕ ਰਹੀਆਂ ਕਿ ਸੱਤਰੀ ਮਰਦੇ ਨੇ?
ਮੈਂ ਤਾਂ ਐਂ ਕਹਿੰਦਾ ਸੀ, ਮੈਂ ਤਾਂ ਐਂ ਕਹਿੰਦਾ ਸੀ ਹੈ, ਮੈਂ ਕਿਹਾ ਅੱਜ ਦੋਏ ਜੀ ਕਿਵੇਂ ਇਕੱਠੇ ਜਿਹੇ ਹੋਏ ਬੈਠੇ ਹੋ ਤੁਸੀਂ?
ਹਾਂ, ਕੀ ਕਹਿੰਦਾ ਤੀ?
ਨਾ ਅਸੀਂ ਬੈਠ ਨਹੀਂ ਸਕਦੇ, ਤੁਸੀਂ ਉਹ ਬੈਠਣ ਜਾਣਦੇ
ਤੂੰ ਤਾਂ ਗੁੱਸਾ ਕਰਦਾ ਯਾਰ, ਇਹ ਘੂਰਦਾ ਕਾਹਤੋਂ ਐ?
ਨਾ ਨਾ, ਅਸੀਂ ਦੁਸ਼ਮਣ ਆ ਇੱਕ ਦੂਜੇ ਦੇ।
ਮੈਂ ਤਾਂ ਊਂ ਪੁੱਛ ਲਿਆ ਵੀ ਅੱਜ ਸਿਖਰ ਦੁਪਹਿਰੇ ਕਿਵੇਂ ਇਕੱਠੇ ਹੋ ਕੇ ਬੈਠੇ ਹੋ।
ਅੱਛਾ, ਇਹ ਐਂ ਕਹਿੰਦੇ ਵੀ ਅਸੀਂ ਬੈਠਣ ਜਾਣਦੇ ਵੀ ਤੁਸੀਂ ਕਿਉਂ ਬੈਠੇ ਹੋ?
ਨਾ।
ਹੈ, ਅਸੀਂ ਤਾਂ ਨੌਕਰਾਂਗੇ, ਨੌਕਰਾਣੀ ਤਾਂ ਅਸੀਂ ਬੈਠ ਹੀ ਸਕਦੇ ਨੇ, ਕੰਮ ਤੇ ਚੱਲ ਕਰਦੇ ਆ।
ਤੂੰ ਤਾਂ ਭਰਜਾਈ ਗੁੱਸਾ ਕਰ ਗਈ, ਤੂੰ ਤਾਂ ਗੁੱਸਾ ਕਰਦੀ ਭਰਜਾਈ।
ਹੂੰ। ਗੁੱਸੇ ਵਾਲੀ ਤਾਂ ਗੱਲ ਹੀ ਕੀਤੀ ਐ ਤਾਂ।
ਉਹ ਭਰਜਾਈ ਤੂੰ ਤਾਂ ਊਂ ਹੀ ਲੋਹਾ ਲਾਖਾ ਜਾਂ ਹੋਈਆਂ ਨੇ, ਮੈਂ ਤਾਂ ਊਂ ਪੁੱਛ ਲਿਆ ਵੀ ਤੁਸੀਂ ਦੁਪਹਿਰੇ ਕਿਵੇਂ ਇਕੱਠੇ ਬੈਠੇ ਹੋ।
ਉਹ ਯਾਰ ਅੱਜ ਟਾਈਮ ਜਿਹਾ ਲੱਗਿਆ ਸੀ, ਕੁਛ ਸਰੀਰ ਜਿਹਾ ਢਿੱਲਾ ਦੀ ਤਾਂ ਬਹਿ ਗਏ ਯਾਰ।
ਚੱਲ ਵਧੀਆ, ਚੰਗੀ ਗੱਲ ਹੈ।
ਹੋਰ
ਉਹ ਵੀ ਨਾ ਬੈਠਿਆ ਕਰੀਏ, ਉਹ ਵੀ ਕਹਿ ਦੇ।
ਭਰਜਾਈ ਐਂ ਦੱਸ, ਮੇਰੀ ਗੱਲ ਸੁਣਾ, ਜਿਹੜੀ ਉਹ ਤੇਰੇ ਚਾਚੇ ਦੀ ਕੁੜੀ ਰਹਿੰਦੀ ਸੀਗੀ, ਉਹਦਾ ਸਾਕ ਜਾ ਹੋ ਗਿਆ ਭਲਾ?
ਹਾਂ ਹਾਂ ਹੋ ਗਿਆ। ਕਿਉਂ, ਕੀ ਗੱਲ?
ਉਹ ਮਿੱਤਰ ਦੀਗਾ ਮੇਰਾ, ਉਹਨਾਂ ਦੀ ਕਹਿੰਦਾ ਯਾਰ ਦੇਖ ਰਹੀ ਕਿਸੇ ਪਾਸੋਂ।
ਹਾਂ
ਹੂੰ
ਤੇਰੀ ਬਹੂ ਨੂੰ ਕਹਿ ਦੇ, ਉਹ ਕਰਾ ਦੂਗੀ।
ਉਹਦਾ ਸੁੱਟਣਾ ਹੈ, ਉਹਨੂੰ ਕੀ ਪਤਾ ਯਾਰ,
ਨਾ ਨਾ ਸੁੱਡਲ ਤਾਂ ਕਿਉਂ ਐ, ਪੜ੍ਹੀ ਲਿਖੀ ਐ।
ਪੜ੍ਹੀ ਲਿਖੀ ਆ ਉਹ, ਪੜ੍ਹੀ ਲਿਖੀ ਆ, ਸਿਆਣੀ ਆ।
ਪੜ੍ਹੀ ਲਿਖੀ ਆ ਬਸ, ਉਹਨੂੰ ਅਕਲ ਉਕਲ ਤਾਂ ਘੱਟੇ ਹੈ।
ਹੂੰ
ਉਹਦੇ ਹੱਥ ਤਾਂ ਕਬੀਲਦਾਰੀਆਂ ਨੇ ਸਾਰੀ, ਅਕਲ ਤਾਂ ਵਾਧੂ ਹੈ।
ਉਹ ਤਾਂ
ਗੱਲ ਕਰ, ਅਕਲ ਤਾਂ ਸਾਡੇ ਵਰਗਿਆਂ ਨੂੰ ਨਹੀਂ ਹੈਗੀ ਜਿਹੜੇ ਸਾਰਾ ਦਿਨ ਖੱਬਲ ਖੁਰਚਦੇ ਰਹਿੰਦੇ ਨੇਗੇ।
ਮੈਂ ਤਾਂ ਆਪ ਛੋਟੇ ਵਰਗਾ।
ਐਂ ਸਾਰਾ ਦਿਨ ਕੰਮ ਮੈਂ ਕਰ ਚੰਮ ਕਟਾਉਂਦਾ ਰਹਿ ਜਾਣਾ, ਦਸ ਰੁਪਈਏ ਲੈਣੇ ਨੇ ਤਾਂ ਹੁੰਦਾ ਮੂਹਰੇ ਹੱਥ ਅੱਡਣੇ ਪੈਂਦੇ ਨੇ।
ਉਹ ਚੱਲ ਕੋਈ ਨਾ, ਫੇਰ ਕੀ ਹੋ ਗਿਆ ਯਾਰ, ਜੇ ਉਹਨੂੰ ਦੋ ਅੱਖਰ ਆਉਂਦੇ ਨੇ ਤਾਂ ਹਿਸਾਬ ਕਿਤਾਬ ਕਰ ਲੈਂਦੀ ਹੈ।
ਆਹੋ ਹਿਸਾਬ ਕਿਤਾਬ ਕਰ ਲੈਂਦੇ, ਕੁਛ ਪੈਸੇ ਸਾਂਭ ਲੈਂਦੀ ਆ।
ਮੈਨੂੰ ਮੈਨੂੰ ਐਂ ਦੱਸੋ, ਹੈਲੋ ਹੈਲੋ, ਸੱਚ ਹਾਂ, ਹਿਸਾਬ ਕਿਤਾਬ ਤੋਂ ਜ਼ਿਆਦਾ ਅੱਠ ਦੇ ਦੋ ਲੱਖ ਰੁਪਏ ਕਾਹਦੇ ਵਾਸਤੇ ਲਿਆ ਦੀ ਫੜ ਕੇ ਤੂੰ?
ਦੋ ਲੱਖ ਕਿੱਥੋਂ ਲਿਆਂਦਾ ਯਾਰ, ਇੱਕ ਲੱਖ ਤਰਵੰਜਾ ਹਜ਼ਾਰ ਲਿਆਂਦਾ ਸੀ।
ਫੇਰ ਉਹਦਾ ਦੋ
ਉਹ ਤਰਵੰਜਾ ਹਜ਼ਾਰ ਤਾਂ ਜਿਹੜੀ ਕੰਜਰ ਦੀ ਸਕੂਟਰੀ ਲਿਆਂਦੀ ਆ ਲਾਈਟ ਵਾਲੀ, ਉਹਦਾ ਉਹਦਾ ਭਰਿਆ।
ਗੱਡਾ ਖੜਾ ਸੀ ਉਹਦੇ ਕਣੀ, ਸਾਈਕਲ ਨਹੀਂ ਹੈਗਾ ਦੀ।
ਉਹਨੂੰ ਲੈ ਕੇ ਦਿੱਤੀ ਆ ਫਿਰ ਮੈਡਮ ਜੀ ਬਾਜ਼ਾਰ ਜਾਂਦੇ ਨੇ ਨਾ।
ਉਹ ਮਹਾ ਰੋਜ਼ ਕਿਹੜਾ ਉਹਦੇ ਨਾਲ ਫਿਰੂਗਾ ਯਾਰ, ਮੈਂ ਤਾਂ ਤਾਂ ਲੈ ਕੇ ਦੇਤੀ।
ਰੋਜ਼ ਫਿਰੂ ਹਾਂ, ਪੈਸਾ ਝਾੜਾਂ ਤੇ ਲੱਗਦੇ ਨੇ,
ਉਹ ਚੱਲ ਕੀ ਕਰਨਾ ਹੈ, ਕਿੱਥੇ ਲੈ ਕੇ ਕਿੱਥੇ ਕੱਲਾ ਜਵਾਕ ਹੈ ਯਾਰ, ਕਿੱਥੇ ਲੈ ਕੇ ਜਾਵਾਂਗੇ ਅਸੀਂ?
ਹੈਗੇ ਆ ਕਮਾਉਣ ਨੂੰ ਵਾਧੂ ਆਂਗੇ। ਦੁੱਧ ਦੇ ਪੈਸੇ ਦਾ ਉਹ ਨੀ ਹਿਸਾਬ ਦਿੰਦੇ
ਤੇ ਲੈ ਕੇ ਜਾਵਾਂਗੇ ਨਾਲੇ ਹੋਰ।
ਨਾ, ਦੁੱਧ ਦੇ ਪੈਸੇ ਆਉਂਦੇ ਨੇ ਉਹਦਾ ਵੀ ਹਿਸਾਬ ਸਾਨੂੰ ਦੇ ਦਿਆ ਕਰੋ।
ਚਲ ਐਂ ਕਰੀ ਤੂੰ
ਉਹ ਤਾਂ ਖਲੇ ਨਹੀਂ ਪੂਰੀ ਹੁੰਦੀ ਦੁੱਧ ਵਾਲੇ ਦੀ ਤਾਂ।
ਸਾਰਾ ਕੁਝ ਪੂਰਾ ਹੁੰਦਾ, ਐਡੇ ਅਸੀਂ ਕਮਲੇ ਨਹੀਂ ਹੈਗੇ
ਲੈ
ਆਈ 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 ਸਾਰੀ ਜਾਂਦੇ ਹੋ, ਪੰਦਰਾਂ ਸਾਲ ਹੋ ਗਏ ਤੁਹਾਨੂੰ।
ਜਿੱਡੇ ਬਣਾਉਂਦੇ ਫਿਰਦੇ ਹੋਗੇ। ਹੂੰ
ਦੇਖ ਭਾਈ, ਮੈਂ ਤਾਂ ਕੱਲਾ ਕੱਲਾ ਹਿਸਾਬ ਦਬਾ ਦੂੰ ਤੋਂ ਉਹਨੂੰ ਬੁਲਾ ਲੈ ਚਾਹੇ ਸਿਪਕਲੀ ਨੂੰ ਪੁੱਛ ਲੈ,
ਵਾਹ ਬਲਾ
ਦੇਈ ਖੜੀ ਹੈ ਸਿਪਕਲੀ
ਹਾਂ
ਗੱਲਾਂ ਦੇ
ਹਿਸਾਬ ਇਹਨੂੰ ਨਾਲੇ। ਹਾਂ ਆ ਹੁਣ ਕਰ ਜੂਗੀ, ਪਹਿਲੀ ਪਾਉਂਦੀ ਆ ਪੁਚਕ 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 ਕਰਦੀ ਉਹ।
ਬੁਲਾ ਲੈ ਉਹਨੂੰ। ਉਹ ਰੇ ਆਓ ਮੁਰਗੀ ਦੇ ਅੰਡੇ ਆ।
ਹੂੰ ਵਾਹ ਵੀ ਵਾਹ, ਉਹਦਾ ਹੁੰਦੇ ਕਹਿ ਕੇ ਰੱਖੀ ਜੇ ਨਾ ਤੇਰੇ ਜਬੜੇ ਪਾੜ ਦੇ।
ਆਹੀ ਗੱਲਾਂ ਨੇ ਤੇਰੇ ਲਵੇ, ਆਹੀ ਗੱਲਾਂ ਨੇ। ਚਲ ਐਂ ਕਰੀ ਤੂੰ, ਅਜੇ ਕਣਕ ਦੀ ਵਾਰੀ ਉਹ ਉਹ ਸੱਚ ਪਾਣੀ ਲਾ ਕੇ ਆਉਣਾ ਕਣਕ ਨੂੰ।
ਉਹ ਮੈਂ ਤਾਂ ਯਾਰ ਪਤਾ ਤੈਨੂੰ ਮੈਂ ਗੱਲ ਕੀ ਗੱਲ ਦੱਸਾਂ, ਜਾਂ ਗੱਲ ਹੈ, ਮੈਂ ਕਹਿੰਦੀ ਡਾਕਟਰ ਲਵੇ ਥੋੜੀ ਮੇਰੀ ਢੂਹੀ ਦੀ ਪ੍ਰੋਬਲਮ ਹੈ ਮੈਨੂੰ।
ਕਿਉਂ ਤੂੰ ਇਹਨੂੰ ਤੈਨੂੰ ਕੀ ਹੋ ਗਿਆ?
ਉਹ ਯਾਰ ਦਰਦ ਕਰਦੀ ਆ ਕਈ ਦਿਨਾਂ ਦੀ।
ਪਏ ਪਏ ਦੀ ਦੁਖਣ ਲੱਗ ਜਾਂਦੀ ਢੂਈ, ਸਾਰਾ ਦਿਨ ਤਾਂ ਪਿਆ ਰਹਿਣਾ ਮੰਜੀ ਤੇ।
ਹੋ ਜਾਂਦਾ
ਉਹ ਗੱਲ ਤਾਂ ਕਰ ਲੈਣ ਦੇ ਭਰਜਾਈ, ਵਿੱਚ ਵਿੱਚ ਨਾ ਵਾੜ ਦਿਆ ਕਰ। ਡਾਕਟਰ ਕਹਿੰਦਾ ਬੈੱਡ ਰੈਸਟ ਕਰਨੀ ਪਊ, ਬੈੱਡ ਰੈਸਟ ਦੱਸਿਆ। ਦੇਖ ਰਾਤ ਨੂੰ ਮੈਥੋਂ ਤਾਂ ਨਹੀਂ ਜਾਇਆ ਜਾਣਾ।
ਕਿੰਨੇ ਮਹੀਨੇ ਦੱਸਤਾ ਫਿਰ?
ਉਹ ਤਾਂ ਕਹਿੰਦਾ ਸੀ, ਕਹਿੰਦਾ ਘੱਟੋ ਘੱਟ ਤਿੰਨ ਮਹੀਨੇ ਦਾ ਬੈੱਡ ਰੈਸਟ ਕਰੀ।
ਉੱਥੇ ਹੀ ਤੇ ਬੈੱਡ ਰੈਸਟ ਹੁੰਦੀ ਹੁੰਦੀ ਹੈ ਨਾ, ਉੱਥੇ ਬੈਠੇ ਹੋਣਾ
ਹੋਰ
ਉਹ ਹੁਣ ਵਿਹਲੇ ਪੈ ਜਾਣੇ ਯਾਰ, ਹੋਰ ਕਰੀਏ ਕੀ
ਕੰਮ ਕਰ ਲੈ ਬਾਈ, ਕੰਮ ਵਾਧੂ ਆ ਕਰਨ ਨੂੰ।
ਮੱਕਾ ਤੋੜਨਾ ਨਹੀਂ।
ਕੰਮ ਹੁਣ ਵਿੱਚ? ਮੈਨੂੰ ਐਂ ਦੱਸ ਵੀ ਤੁਸੀਂ ਕਰਦੇ ਤਾਂ ਫਿਰ ਵਿੱਚ ਵੱਜਦਾ ਤੁਹਾਡੇ ਸੋਹਣਾ ਲੱਗੂਗਾ ਮੈਂ।
ਅੱਛਾ ਐਸੀ ਕੰਮਾਂ ਜੇ ਅਸੀਂ ਉਰਾਂ ਪਰਾਂ ਲੰਘ ਜੇ ਫੇਰ ਬਈ
ਉਹ ਤੁਸੀਂ ਕਰਦੇ ਜੀ ਨਹੀਂ ਹੈਗੇ,
ਕੱਲ ਮੈਂ ਕਹਿਤਾ ਤੀ ਆਹ ਅੱਜ
ਕਰਦੇ ਜੀ ਨਹੀਂ। ਤੂੰ ਨਹੀਂ ਹੈਗਾ, ਤੂੰ ਨਹੀਂ ਖਾਂਦਾ ਸਾਡੇ ਬਰੋਬਰ ਓਏ।
ਫਿਰ ਕਰਦੇ ਤਾਂ ਹੈਗੇ ਮੇਰਾ ਯਾਰ।
ਕੀ ਕਰਦਾ ਤੂੰ ਐਂ ਦੱਸ ਮੈਨੂੰ, ਕੀ ਹਿਸਾਬ ਕਿਤਾਬ?
ਹਿਸਾਬ ਕਿਤਾਬ ਰੱਖਦੇ ਆ ਯਾਰ,
ਕਿੱਡੀ ਗੱਲ ਆ ਹਿਸਾਬ ਕਿਤਾਬ ਨੂੰ?
ਨੇ ਸਾਨੂੰ ਸਮਾਉ ਕਬੀਲਦਾਰੀ ਅਸੀਂ ਰੱਖ ਕੇ ਦੇਖੀਏ ਨਾਲੇ।
ਚੱਲ ਹਿਸਾਬ ਕਿਤਾਬ ਦੀ ਗੱਲ
ਤੁਸੀਂ ਰੱਖ ਸਕਦੇ
ਹਾਂ
ਆਹ ਦੇਖ ਲੈ, ਕਹਿੰਦਾ ਤਰਵੰਜਾ ਹਜ਼ਾਰ ਸਕੂਟਰੀ ਦਾ ਪਰੇ ਦੀ ਲੱਖ ਰੁਪਏ ਕਿੱਧਰ ਵਗ ਗਿਆ ਬਈ?
ਇਹ ਤਾਂ। ਮੈਂ ਤੂੰ
ਹਾਂ ਦੱਸ ਦੇ
ਲੱਖ ਰੁਪਈਏ ਚੋਂ ਤੂੰ ਲਾ ਲੈ ਹਿਸਾਬ, ਬਾਕੀ ਨਾ ਨਾ ਕਰਦੇ ਵੀ ਦਸ ਬਾਰਾਂ ਹਜ਼ਾਰ ਰੁਪਈਏ ਦਾ ਤਾਂ ਉਹਦੇ ਸੂਟੇ ਆ ਗਏ ਹੋਣਗੇ।
ਫੇਰ ਇਹ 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 ਨਹੀਂ ਪਾ ਸਕਦੀ ਛੂਟ,
ਉਦੋਂ
ਨਾ ਮੈਂ
ਉਹੀ ਕੱਲੀ ਜੰਮੀ
ਪਵਾ ਦੇ, ਮੈਂ ਕਦੋਂ ਕਹਿਣਾ ਤੇਰੇ ਘਰ ਵਾਲੀ ਪਵਾ ਦੇ ਸੂਟ, ਹੁਣ ਮੈਂ ਪਾਉਂਗਾ।
ਪਵਾਦਾ ਜਾਂਦਾ ਤਾਂ ਹੈ ਨਹੀਂ।
ਜਾਂਦਾ ਨਹੀਂ ਹੈਗਾ ਬਾਪੂ ਤਾਂ।
ਵੈਸੇ ਤਾਂ ਸਾਨੂੰ ਦਿੰਦੇ ਨਹੀਂ ਸੂਟ, ਕਿੱਥੇ ਲਈਏ ਅਸੀਂ? ਸਾਡੇ ਬਾਅਦ ਆ ਇੱਕ ਲਿਆ ਕੇ ਦਿੱਤੀ ਸਾਲ ਚ, ਉਹ ਵੀ ਮਾਂ ਨੇ ਇੱਕ, ਉਹਦੇ ਪਿੱਛੇ ਵੀ ਤੜਫ ਤੜਫਈਆ ਕੀਤਾ ਤੇਰੇ ਘਰ ਵਾਲੀ ਨੇ।
ਅੱਛਾ ਅੱਛਾ ਜੀ, ਅਸੀਂ ਬਾਪੂ ਤੋਂ ਪੈਸੇ ਮੰਗੇ, ਆਪ ਆੜਤੀ ਤੋਂ ਸਿੱਧੇ ਫੜ ਕੇ ਲੈ ਜਾਓ।
ਉਹ ਹੈਗੇ ਫਿਰ ਉਹਦੇ ਲਈ ਵੀ ਹੈਗੇ ਨੇ।
ਨਾ ਤੁਸੀਂ ਆੜਤੀਏ ਨੂੰ ਨਹੀਂ ਜਾਣਦੇ ਹੈਗੇ? ਤੁਸੀਂ ਵੀ ਜਾਣਦੇ ਹੋ ਆੜਤੀਏ ਨੂੰ?
ਉਹ ਮਹਾ ਕਾਦੇ ਕਾਦੇ ਪਿੱਛੇ ਯਾਰ, ਹੁਣ ਇੱਕਾ ਦੇ ਹੱਥ ਕਬੀਲਦਾਰੀ ਠੀਕ ਰਹਿੰਦੀ ਆ।
ਓਏ ਚੱਲ ਤੂੰ ਤਾਂ ਮੂਈ ਚੀਕ ਚੰਗਾੜਾ ਪਾ ਰੱਖਿਆ ਯਾਰ, ਗੱਲ ਹੈ ਕੋਈ?
ਆਹੋ, ਸੱਚੀਆਂ ਗੱਲਾਂ ਤੇ ਮਿਰਚਾਂ ਲੱਗਦੀਆਂ ਨੇ।
ਚੀਂਗ ਜਗਾੜਾ ਪਾਤਾ। ਮੇਰੀ ਗੱਲ ਹੁਣ ਲੈ ਯਾਰ, ਠੀਕ ਹੈ, ਆਪਦਾ ਸੋਚ ਵਿਚਾਰ ਕਰ ਲਾ, ਜਾਂ ਤਾਂ ਬੱਗਲ ਜਾਂ ਤੂੰ ਸਾਂਭ ਲਾ ਜਾਂ ਇਹ ਘਰ ਸਾਂਭ ਲਾ।
ਅੱਛਾ ਵੀ ਕੀ ਵੀ ਮੈਂ ਬਾਗਲ ਚ ਜਾਊਂਗਾ? ਬੌਲੇ ਭੁੱਲ ਜਾ, ਲੈ ਗੱਲਾਂ ਦੇਖ ਲੈ, ਆ ਸੁਣ ਲੈ ਓਏ।
ਲੈ ਨਾਲੇ
ਕੀ ਹੋ ਗਿਆ ਜੀ? ਆਹਾ ਹਾ, ਆ ਮੇਰੀ ਨੇਲ ਪੇਂਟ ਇੱਥੇ ਕੌਣ ਲੈ ਕੇ ਆਇਆ?
ਇਹ ਕਹਿੰਦੇ
ਤੁਸੀਂ ਲੈ ਕੇ ਆਏ ਹੋ?
ਲੈ
ਮੈਂ ਮੈਂ ਤਾਂ ਹੋਰ ਨਿਕਲ ਗਿਆ ਦੀ ਮੂੰਹ ਚੋਂ।
ਮੈਨੂੰ ਤਾਂ ਮਾਂ ਨੇ ਦਿੱਤੀ ਹੈਗੀ, ਮੈਂ ਲਾਈ ਸੀ।
ਇਹ ਤਾਂ ਮੇਰੀ ਆ।
ਮੈਨੂੰ ਨਹੀਂ ਪਤਾ, ਬੇਬੇ ਨੂੰ ਪੁੱਛ ਲੈ ਫਿਰ।
ਇਹ ਤਾਂ ਐ ਕਹਿੰਦੇ ਨੇ, ਕਹਿੰਦੇ ਬਾਗਲ ਚ ਜਾਓ।
ਹਾਂ, ਬਾਗਲ ਚ ਤੇ ਆਪਾਂ ਕਿਹੜਾ ਡੰਗਰਾਂ ਵਾਲਾ ਕੰਮ ਕਰਦੇ ਆ?
ਹਾਂ,
ਆਪ ਹੀ ਕਰਦੇ ਨੇ, ਆਪੇ ਹੀ ਜਾਣਗੇ ਫਿਰ ਇਹ।
ਮੈਂ ਤਾਂ ਮੈਂ ਇਹਨਾਂ ਨੂੰ ਵੀ ਕਿਹਾ ਸੀਗਾ।
ਲੈ ਲੈ,
ਜਦ ਜਦ ਜਿੱਦਾਂ ਅਸੀਂ ਡੰਗਰਾਂ 'ਚ ਜਾਵਾਂਗੇ, ਜਿਹੜਾ ਦੁੱਧ ਪੀਂਦੇ ਹੋ ਉਹਦਾ ਜਿਹੜੀ ਕਮਾਈ ਆ ਉਹ ਫੜਾਓ ਸਾਡੀ।
ਉਹ ਵੀ ਤਾਂ ਡੰਗਰਾਂ ਦੀ ਆਉਂਦੇ ਨੇ,
ਲੈ ਦੱਸ, ਹੁਣ ਇਹਦਾ ਕਿਹੜਾ ਕੋਈ ਹਿੱਸਾ ਨਹੀਂ ਹੈਗਾ ਬਾਈ।
ਹਿੱਸਾ
ਸ਼ੀਸ਼ਾ ਨਹੀਂ ਹੈਗਾ ਨਾਲੇ
ਨਹੀਂ, ਇਹਨੂੰ ਐਂ ਤਾਂ ਪੁੱਛ, ਇਹਨੂੰ ਐਂ
ਤਾਂ ਸਾਰਿਆਂ ਦੀ ਹੈ, ਸਾਡਾ ਵੀ ਹੈ ਨਾਲ।
ਆ ਸਰਾਲ ਜੀ ਤੇਰਾ ਕਿਵੇਂ ਬੋਲਦੀ ਹੈ।
ਤਾਂ ਪੁੱਛ
ਆ ਦੇਖ ਲੈ, ਐਂ ਬੋਲਦੀ ਆ ਇਹ।
ਖੜ ਜਾ, ਉਹ ਸੁਣ ਤਾਂ ਲੈ ਗੱਲ, ਇਹਨੂੰ ਐਂ ਤਾਂ ਪੁੱਛ ਲੈ ਜਿਹੜਾ ਦੁੱਧ ਦਾ ਹਿਸਾਬ ਮੰਗਦਾ ਹੈ।
ਇਹਨੂੰ ਮਾੜਾ ਮੋਟਾ ਸਮਝਾ ਪਹਿਲਾਂ
ਹਾਂ
ਕਹਿੰਦੇ ਜਿਹੜਾ ਖਲ ਦਾ ਹਿਸਾਬ ਕਿਤਾਬ ਕਰਕੇ ਹਟਿਆ, ਤਰਵੰਜਾ ਹਜ਼ਾਰ ਪੰਜ ਸੌ ਪੱਚੀ ਰੁਪਏ ਦਿੱਤੇ ਨੇ, ਉਹ ਕਿਹਨੇ ਦਿੱਤੇ ਨੇ ਤਾਂ ਪੁੱਛ ਲੈ।
ਕੀ ਕਰਦੀ ਐ ਸੂਸਨੀ ਮੂੰਹੀ।
ਹਾਂ, ਉਹ ਕਿਹਨੇ ਦਿੱਤੇ ਨੇ ਬਾਈ?
ਉਹ ਦੁੱਧ ਉਹ ਇੰਨਾ ਉਹੀ ਪੈ ਜਾਂਦਾ ਓਏ,
ਇੰਨੇ ਦੁੱਧ ਨੂੰ
ਉਹ ਪੈਂਦਾ ਵੀ ਖਲ, ਜੇ ਖਲ ਪੀੜ ਪੈਂਦੀ ਹੈ ਤਾਂ ਪੈਂਦਾ ਹੈ।
ਬਈ ਐਂ ਕਰੋ, ਮੇਰੀ ਗੱਲ ਸੁਣੋ ਇੱਧਰ, ਮੇਰੀ ਗੱਲ ਸੁਣੋ, ਬੇਬੇ ਬਾਪੂ ਨੂੰ ਬਹਾ ਲਓ, ਅੱਧੀਆਂ ਮੈਸਾਂ ਦਾ ਬਟਵਾਰਾ ਕਰ ਲਓ, ਅੱਧੇ ਘਰ ਦਾ ਤੇ ਜ਼ਮੀਨ ਦਾ ਵੰਡ ਲਓ ਇਹਨਾਂ ਨੂੰ, ਫੇਰ
ਉਹ ਇੰਨੇ ਕਿੰਨੇ ਕੁ ਪੈਂਦੇ ਆ, ਦੁ- ਦੁੱਗਣਾ ਬਚਾਉਂਦੇ ਨੇ।
ਉਹ ਮੈਂ ਤੂੰ ਤਾਂ ਬੌਲੀ ਆ ਭਰਜਾਈ, ਉਹ ਗੁੱਸਾ ਕਰੀ ਜਾਂਦੀ ਆ।
ਪਤਾ ਲੱਗੂਗਾ।
ਕੀ ਅੱਡ ਹੋ ਕੇ ਕਰੇਂਗੀ ਤੂੰ? ਵਧੀਆ ਕਰ।
ਨਾ ਬਾਈ, ਮੈਥੋਂ ਨੀ ਕਿਸੇ ਦਾ ਲੰਗਰ ਪੱਕਦਾ।
ਹੋ ਜਾਂਦੇ ਆ ਵਧੀਆ। ਮੈਂ ਵੀ ਤੁਹਾਨੂੰ ਇਹ ਗੱਲ ਕਹੀ ਸੀ, ਮੈਂ ਤਾਂ ਪਹਿਲਾਂ ਹੀ ਕਹੀ ਬੈਠੀ।
ਆ ਦੇਖ, ਪਹਿਲਾਂ ਕਿਹਾ ਇਹਨਾਂ ਨੇ, ਗੱਲਾਂ ਕੀਤੀਆਂ ਨੇ।
ਉਹ ਤੂੰ ਰਹਿਣ ਦੇ, ਉਹ ਤੇਥੋਂ ਕੁਛ ਨਹੀਂ ਬਣਨਾ, ਤੈਨੂੰ ਮੈਂ ਦੱਸਾਂ, ਤੇਰੇ
ਹੂੰ
ਆਹ ਦੇਖ,
ਹੱਥ ਨਹੀਂ।
ਨਾ ਬਈ, ਆਪਾਂ ਤੋਂ ਤਾਂ ਲੰਗਰ ਪੱਕਦਾ ਨਹੀਂ, ਆਪਣੇ ਤਾਂ ਹੱਥ ਖੜੇ ਨੇ।
ਅਸੀਂ ਨੌਕਰਾਂ ਯਾਰ ਤੁਹਾਡੇ, ਨੌਕਰ ਰੱਖੇ ਅਸੀਂ।
ਮੈਂ ਤਾਂ ਬੇਬੇ ਨੂੰ ਹਾਕ ਮਾਰਦਾ ਨਹੀਂ ਆ।
ਕਹਿੰਦੇ ਕਹਿੰਦੇ ਬੇਬੇ ਵੀ ਆ ਗਈ, ਬੇਬੇ ਦੇ ਤਾਂ ਕੰਨ ਇੱਧਰ ਹੀ ਹੁੰਦੇ ਨੇ।
ਵੇ ਤੁਸੀਂ ਕੀ ਕਾਵਾਂ ਰੌਲੀ ਪਾ ਰੱਖੀ ਆ ਹੈ?
ਬੇਬੇ ਆ ਕਹਿੰਦੀ ਅਸੀਂ ਅੱਡ ਹੋਣਾ, ਅੱਡ ਕਰ ਦੋ।
ਬੇਬੇ
ਅੱਜ ਤਾਂ ਕੋਈ ਨਹੀਂ ਕਿਹਾ, ਤੁਸੀਂ ਗੱਲਾਂ ਕਰਕੇ ਆਏ ਹੋਗੇ ਦੋਵਾਂ ਜੀ ਬਹਿ ਕੇ।
ਅਸਰਾਲ ਮੂਹੀ
ਬੇਬੇ
ਅਸੀਂ ਤਾਂ ਕੋਈ ਨਹੀਂ ਕਰੀਆਂ।
ਹੂੰ
ਮੇਰੀ ਗੱਲ ਸੁਣ ਲੈ, ਦੇਖ ਪੰਦਰਾਂ ਸਾਲ ਹੋ ਗਏ ਇਹਨੇ ਇਹਨੂੰ ਛੋਟੇ ਨੂੰ ਵਿਆਹੇ ਨੂੰ ਆਪਣੇ ਨੂੰ।
ਬੇਬੇ ਬਾਪੂ ਸਾਡਾ ਗੁੰਮ ਹੋ ਗਿਆ।
ਲੈ ਇਹਦੇ ਲਈ ਤਾਂ ਆਹ ਗੱਲਾਂ ਨੇ ਕੋਈ।
ਵੇ ਮਾੜੀ ਮੋਟੀ ਸਾਨੂੰ ਸੰਗ ਹੈਗੀ ਆ ਹੈ? ਕੀ ਕਹਿੰਦੇ ਹੋਣਗੇ ਲੋਕ ਜਿੰਨੀਆਂ ਤੁਸੀਂ ਗੱਲਾਂ ਛੇੜ ਰੱਖੀਆਂ, ਹੁਣ ਤੁਸੀਂ ਵੱਡੇ ਬਣ ਗਏ, ਸਾਥੋਂ ਬਿਨਾਂ ਹੀ ਅੱਡ ਹੋ ਜਾਓਗੇ।
ਨਾ ਅੱਡ ਹੋਣ ਨੂੰ ਕਿਹੜਾ ਕੰਜਰ ਕਹਿੰਦਾ?
ਆ ਦੀਦੀ ਜੀ ਕਹਿ ਰਹੇ ਨੇ ਸਿਰ ਤੇ ਚੁੰਨੀ ਲੈ ਕੇ ਭੋਲੇ ਬਣੇ ਬੈਠੇ ਨੇ।
ਫਿਰ ਇਹਨਾਂ ਨੂੰ ਹੋ ਜਾਣ ਦੇ ਨਾ, ਇਹਨਾਂ ਨੂੰ ਅੱਡ ਹੋ ਜਾਣ ਦੇ, ਅਸੀਂ ਤਾਂ ਹੋਣਾ ਨਹੀਂ ਬੀਬੀ।
ਤੇਰੇ ਵਾਂਗ ਚੁੰਨੀ ਲਾ ਕੇ ਟੰਗਦਾ ਨਹੀਂ ਆ।
ਹਾਂ
ਕਾਹਨੂੰ ਨਹੀਂ ਹੋਣਾ? ਤੇਰੇ ਵਾਲੀ ਤਾਂ ਪਹਿਲਾਂ ਫਿਰਦੀ ਅੱਡ ਹੋਣ ਨੂੰ, ਕੰਮ ਨਹੀਂ ਧੰਦਾ ਨਹੀਂ ਕਰਨਾ।
ਬੀਬੀ ਤੂੰ ਮੇਰੇ ਮਗਰ ਕਾਹਤੋਂ ਪਈ ਰਹਿੰਦੀ ਹੈ? ਸਾਰਾ ਦਿਨ ਮੇਰੇ ਤੇ ਚੜੀ ਰਹਿੰਦੀ ਹੈ, ਮੈਂ ਕਦੋਂ ਅੱਡ ਹੋਣ ਨੂੰ ਕਹਿਤਾ?
ਨਹੀਂ, ਇਹਨਾਂ ਨੂੰ ਇਹਨਾਂ ਨੂੰ ਤਕਲੀਫ ਹੋਊਗੀ, ਹੋ ਜਾਣਗੇ ਅੱਡ, ਸਾਨੂੰ ਸਾਨੂੰ ਤਾਂ ਕੋਈ
ਕਾਹਨੂੰ ਕਹਿਨੀ ਆ ਤੂੰ?
ਭਾਈ ਸਾਨੂੰ ਤਾਂ ਤਕਲੀਫ ਹੈਗੀ ਆ, ਦੇਖ ਮੈਥੋਂ ਤਾਂ ਕੰਮ ਹੁੰਦਾ ਨਹੀਂ
ਤਕਲੀਫ।
ਲੈ ਅਸਰਾਲ ਤੋਂ ਕੰਮ ਨਹੀਂ ਹੁੰਦਾ, ਸਾਰੀ ਦਿਹਾੜੀ ਲਿਬੜੀ ਰਹਿੰਦੀ।
ਸਾਰਾ ਘਰ ਦਾ, ਸਿੱਧੀ ਜੀ ਗੱਲ ਹੈਗੀ। ਹੂੰ
ਖੇਤ ਦਾ ਮੈਂ ਕਰਾਂ, ਡੰਗਰਾਂ ਦਾ ਮੈਂ ਕਰਾਂ, ਯਾਰ ਤੂੰ ਵਿਹਲਾ
ਕੰਮ ਐਂ ਕਰੋ ਓਏ, ਐਂ ਕਰੋ, ਮੇਰੀ ਗੱਲ ਸੁਣ, ਹੈਲੋ, ਉਹ ਉੱਚਾ ਚਾਦਰਾ, ਐਂ
ਗੋਹਾ ਕੂੜੇ ਤੋਂ ਲੈ ਕੇ ਰੋਟੀ ਪਾਣੀ ਤੋਂ ਲੈ ਕੇ ਸਾਰਾ ਮੈਂ ਕਰਦੀ ਹੈਗੀ।
ਬੋਲ।
ਕਰੋ ਕੰਮ ਵੰਡ ਲਓ,
ਹਾਂ, ਕੰਮ ਵੰਡ
ਹਾਂ
ਵੰਡ ਲਓ।
ਦੋ ਬਾਈ।
ਵੰਡ ਲਓ।
ਹੂੰ
ਕੋਈ ਲੋੜ ਨਹੀਂ ਕੰਮ ਵੰਡਣ ਦੀ, ਤੁਸੀਂ ਅੱਡ ਹੋਵੋ ਜਿਹਨੇ ਹੋਣਾ, ਖੁੱਡ ਨਹੀਂ ਦਿੰਦੀ ਮੈਂ ਜ਼ਮੀਨ ਦਾ, ਆਪਦੇ ਨਾਲ ਰੱਖੂ।
ਖੁੱਡ ਚ ਬੀਬੀ ਹੁਣ ਤੈਨੇ ਵੜਨਾ, ਉਹੀ ਗੱਲਾਂ ਕਰੀ ਜਾਂਦੀ ਆ, ਫਿਰ ਤੂੰ ਖੁੱਡ ਨਹੀਂ ਦਿੰਦੀ ਤੂੰ।
ਮੋਤਰੋ ਨਾ ਮਾਰ, ਜੇ ਮੈਂ ਜਿਹਨੂੰ ਮਰਜ਼ੀ ਦੇਵਾਂ ਜ਼ਮੀਨ।
ਆਹ ਦੇਖ ਲੈ।
ਪਹਿਲਾਂ ਤੂੰ ਨਹੀਂ ਅੱਡ ਹੋਈ ਮਾਂ ਦਾ।
ਨਹੀਂ ਮੈਨੂੰ ਐਂ ਦੱਸ, ਮੇਰੀ ਗੱਲ ਸੁਣ, ਤੇਰਾ ਨਾਂ ਬੀਬੀ ਤੂੰ ਜ਼ਮੀਨ ਕਿੱਥੇ ਲੈ ਕੇ ਜਾਵੇਂਗੀ?
ਮੈਂ ਜਿੱਥੇ ਮਰਜ਼ੀ ਜਾਵਾਂ ਭਾਈ, ਮੈਂ ਤਾਂ ਕੁਛ ਦੇਖਿਆ ਨਹੀਂ ਹੈਗਾ ਜਾਂ ਜਾਂ ਕੁਛ ਦੇਖਦਾ
ਇੱਥੇ ਇੱਕ ਅੱਧਾ ਮਰ ਮੁਰ ਜਾਊਗਾ।
ਕੋਈ ਨਹੀਂ ਮੇਰਾ ਸਾਲਾ ਮਰਦਾ।
ਮਾਰਨੇ ਨੂੰ ਤਾਂ ਫਿਰਦੇ ਹੋਗੇ।
ਆਹ ਨੂੰ ਇਹਦਾ ਰੰਡੀ ਰੌਣਾ ਹੀ ਚੱਲਦਾ ਰਹੂਗਾ। ਇਸ ਘਰ ਚ ਕੋਈ ਜਾਂਦਾ ਨਹੀਂ ਨਾ ਜਿੰਨਾ ਕੁ ਉਹਨਾਂ ਦਾ ਕਣੀ ਅੱਡ ਹੁੰਦੇ ਇਹ।
ਐਂ ਕਰੋ, ਮੇਰੀ ਗੱਲ ਸੁਣੋ, ਤੁਹਾਨੂੰ ਕੰਮਾਂ ਦੀ ਉਹ ਤਕਲੀਫ ਹੈ, ਕੰਮ ਵੰਡ ਦੋ। ਐਂ ਕਰੋ, ਗੋਹਾ ਕੂੜਾ ਰੋਟੀ ਪਾਣੀ ਭਰਜਾਈ ਕਰ ਲਿਆ ਕਰੂ, ਮੇਰੇ ਘਰ ਵਾਲੀ ਕੱਪੜੇ ਪ੍ਰੈਸ ਕਰੂ।
ਨਾ।
ਹਾਂ ਨਾਲੇ ਨਾ ਨਾ ਹੋਰ ਕੀ,
ਬਾਕੀ ਵਾਗਰ ਕੀ ਰਹਿ ਗਿਆ ਥੇ ਹੋਇਆ ਹੈ ਪਲੇਗ ਦੇ ਜਾਣਾ। ਉਹਨੂੰ ਕਹਿੰਦਾ ਸਾਰਾ ਕਰਿਆ ਕਰੂ, ਇਹ ਕੱਲੇ ਕੱਪੜੇ ਪ੍ਰੈਸ ਕਰੂ ਕਿ ਮੂੰਹ ਵੇਖਣਾ ਇਹਦਾ?
ਉਹ ਉੱਪਰ ਉੱਪਰ ਟੰਗ ਕੇ ਵੀ ਆਇਆ ਕਰੂੰਗੀ, ਟੰਗ
ਕੱਪੜੇ ਧੋਣੇ ਤੇ ਕੱਪੜੇ ਪ੍ਰੈਸ ਕਰਨੇ ਕੀ।
ਕੱਪੜੇ ਟੰਗ ਕੇ ਕਰੂ।
ਕੇ ਵੀ ਆਇਆ
ਗੱਲ ਸੁਣਦਾ ਭਾਈ ਮੇਰੀ ਇੱਕ ਮਿੰਟ।
ਬਾਈ ਦੇਖ ਮੇਰੀ ਗੱਲ ਸੁਣ।
ਰੋਟੀ ਪਾਣੀ ਸਾਰਾ ਕੁ ਰਸੋਈ ਦਾ ਇਹ ਸਾਮੂ, ਡੰਗਰਾਂ ਦਾ ਇਹ ਸਾਮੂਗੀ।
ਲੈ ਗੱਲ ਤਾਂ ਫੇਰ ਉਹੀ।
ਹਾਂ ਠੀਕ ਆ ਬੀਬੀ,
ਮੈਂ ਤਾਂ ਕੋਈ ਨਹੀਂ ਕਦੇ ਕਰਿਆ ਰੋਟੀ ਪਾਣੀ ਦਾ।
ਅੱਛਾ ਗੋਹੇ ਅਸੀਂ ਗੋਹੇ ਵਾਸਤੇ ਆ।
ਠੀਕ ਆ ਠੀਕ ਆ।
ਬੀਬੀ ਗੱਲ ਸੁਣ ਲੈ ਮੇਰੀ, ਆ ਖੱਚਰ ਵਰਗੀ ਚੂਜ਼ ਕਰਾ ਕੇ ਲਿਆਇਆ ਨੀ, ਘੱਟੋ ਘੱਟ ਪੰਜ ਹਜ਼ਾਰ ਰੁਪਏ ਦਾ ਇੱਥੇ ਲਾਇਆ, ਦੇਖ ਲੈ। ਆ ਜਿਹੜੇ ਨੌ ਲਵਾ ਕੇ ਲਿਆਇਆ, ਘੱਟੋ ਘੱਟ ਚਾਰ ਹਜ਼ਾਰ ਰੁਪਏ ਇੱਥੇ ਲੱਗਿਆ, ਨੌ ਹਜ਼ਾਰ ਰੁਪਏ ਲਾਇਆ, ਇਹ ਤਾਂ ਖਰਾਬ ਹੋ ਜਾਣਗੇ। ਸਿਰਫ ਬਾਰਾਂ ਐਤਵਾਰ ਨੂੰ ਕਰੂਗੇ ਕੰਮ ਇਹ, ਥੋੜਾ ਬਹੁਤਾ ਬਾਹਲਾ ਨਹੀਂ ਕਰਦੀ ਇਹ।
ਲੈ
ਫਿਰ ਭਾਈ ਸਾਥੋਂ ਨਹੀਂ ਆ ਕੁਛ ਚੱਲਿਆ ਜਾਂਦਾ ਹੈਗਾ
ਫਿਰ ਨੌਕਰਾਣੀ ਲਾ ਲਓ ਭਾਈ, ਇੱਕ ਹੋਰ ਕੰਮ ਵਾਲੀ ਲਾ ਲਓ।
ਆਪਾਂ ਤੋਂ ਨਹੀਂ ਰੁਪਈਏ ਦਾ ਹਿਸਾਬ ਨਹੀਂ ਦਿੰਦੇ।
ਹੈਗੀ ਤਾਂ ਹੈਗੀ ਸਾਨੂੰ
ਆੜਤੀਆਂ ਆੜਤੀਆਂ ਦੋ ਲੱਖ ਰੁਪਈਆ ਲੈ ਕੇ ਆਏ ਨੇ ਇਹ।
ਨੌਕਰਾਣੀ ਦਾ ਕੀ ਲੋੜ ਆ, ਕੰਮ ਹੋ ਜਾਂਦਾ ਹੋਰ ਕੀ ਹੈ।
ਇਸੇ ਤੇ ਪੈਸੇ ਖਰਾਬ ਕਰੀ ਜਾਂਦਾ ਵਾ।
ਨਾ ਆਪਾਂ ਤਾਂ ਕਰਦੇ ਨੀ, ਆਪਾਂ ਤਾਂ ਕਰਦੇ ਨੀ ਹੈਗੇ ਬਈ
ਕੀ
ਵੱਡੀ
ਕੰਮ ਧੰਦਾ, ਸਿੱਧੀ ਜੀ
ਇੱਕ
ਮਹਾਰਾਣੀ ਆਈ ਇਹ।
ਗੱਲ ਆ।
ਗੱਲ ਹੋਰ ਹੈ ਬੀਬੀ, ਮੈਂ ਤੈਨੂੰ ਜੇ ਦੱਸਾਂ,
ਆਪਾਂ ਤਾਂ ਆਪ ਬੈਠਿਆ ਕਰਾਂਗੇ ਮਹਾਰਾਣੀ ਬਣ ਕੇ।
ਹਿੱਸਾ ਤਾਂ ਹੁਣ ਸਾਡਾ ਵੀ ਘਰ ਚ ਹੈ।
ਮੈਂ ਫਿਰ ਹਿੱਸਾ ਫਿਰ ਇਹਨੂੰ ਸਿਰ ਤੇ ਚੜਾ ਲਾ, ਤੇਰੇ ਸਿਰ 'ਚ ਗਲੀਆਂ ਕਰੂਗੀ।
ਫਿਰ ਤੇ ਕਿਉਂ ਕੁਰਸੀ ਤੇ ਬਿਠਾਉਂ?
ਹੋਰ ਖਾਲੀ ਫੁਲਕੇ ਫਿਰ ਨਾਨ ਪਕਾ ਕੇ ਦਊ ਤੈਨੂੰ ਇਹ।
ਚੱਲ ਕੋਈ ਨਾ, ਜਿੰਨਾ ਚਿਰ ਭਰਜਾਈ ਹੈਗੀ ਉਹਨਾਂ ਚਿਰ ਤਾਂ ਖਾਊਂਗੀ, ਬਾਅਦ ਚ ਆਪ
ਹੋਰ ਆਹ ਤਾਂ ਨਿਬੜੋ ਫਿਰ।
ਨਾ ਬਈ ਆਪਾਂ ਤਾਂ ਕੋਈ ਨੀ ਪਕਾਉਂਦੇ ਹੈਗੇ, ਸਿੱਧੀ ਜੀ ਗੱਲ ਆ।
ਬਾਅਦ ਚ ਆਪ ਬਣਾ ਲਿਆ ਕਰਾਂਗੇ ਫਿਰ, ਹੋਰ ਕੀ ਹੈ।
ਬਣਾ ਲਿਆ ਹੁਣ, ਬਣਾ ਲਓ ਅੱਜ, ਬਣਾ ਲਿਓ ਸ਼ਾਮ ਨੂੰ।
ਆ ਬਣਾ ਲਾ
ਬੇਸ਼ਰਮਾ ਬਸ਼ਰਮਾ ਦੀ ਡੁੱਲ ਗਈ ਦਾਲ, ਕਹਿੰਦਾ ਯਾਰ ਤਾਂ ਭੁੰਜੇ ਖਾਂਦੇ ਨੇ ਨਹੀਂ, ਇਹਨਾਂ ਦਾ ਤਾਂ ਉਹ ਕੰਮ ਆ।
ਉਹ ਪਹਿਲਾਂ ਮੇਰਾ ਬਾਪੂ ਕਿਹੜਾ ਖਾਂਦਾ ਨਹੀਂ, ਉਹਨੂੰ ਕਿਹੜੇ ਨਾਂ ਲਾ ਕੇ ਦਿੱਤੇ ਨੇ ਤਾਂ।
ਹਾਂ
ਹੂੰ
ਆ
ਬਾਪੂ ਦੇ ਤਾਂ ਵਿਚਾਰੇ ਦਾ ਬੁਰਾ ਹਾਲ।
ਕਿਵੇਂ ਬਕਵਾਸ ਕਰਦਾ ਵੇ, ਤੈਨੂੰ ਤਾਂ ਸਿਰ ਚੜਦੀਆਂ ਨੇ ਜੇ ਉਹਦੇ
ਓਏ ਓਏ ਹੋ ਗਏ ਏਡੇ।
ਉਹੀ ਪਲ ਗਏ।
ਮਾਂ-ਬਾਪ ਦੀ ਇੱਜ਼ਤ ਨਹੀਂ ਕਰਦੇ ਤੁਸੀਂ ਰੰਨਾ ਸਾਹਮਣੇ, ਤਾਂ ਤੁਹਾਡੀਆਂ ਰੰਨਾ ਚੜ ਚੜ ਬੋਲਦੀਆਂ ਨੇ ਫਿਰ।
ਰੰਨਾਂ ਵਿੱਚ ਧੰਨਾ ਹੋ ਜਾਂਦਾ।
ਹਾਂ
ਆ ਆ ਕਰਤੂਤਾਂ ਕਰਾ ਲਾ ਇਹ ਤੂੰ ਤਾਂ।
ਉੱਠ ਖੜੋ ਹੁਣ, ਕਿੱਥੇ ਬਹਿ ਕੇ ਤੁਸੀਂ ਬੇਇੱਜ਼ਤੀ ਕਰਾਈ ਜਾਇਓ, ਇੰਨੀ ਉਹਨਾਂ ਨੇ ਬੇਇੱਜ਼ਤੀ ਕਰਤੀ।
ਉਹ ਬੇਇੱਜ਼ਤੀ ਉਹਨਾਂ ਦੀ ਹੁੰਦੀ ਹੈ ਜਿਹਦੀ ਕੋਈ ਇੱਜ਼ਤ ਇੱਜ਼ਤ ਹੋਵੇ ਮਾੜੀ ਮੋਟੀ ਆਪਣੀ ਗੱਲ।
ਹੂੰ ਹੂੰ ਦੇਖ ਇੱਥੇ ਪਤਾ ਲੱਗਦਾ।
ਕੱਲ ਆਏ ਆ, ਠੀਕ ਹੈ।
ਮੇਰੀ ਤਾਂ ਬਥੇਰੀ ਆ, ਤੇਰੀ ਨੀ ਹੋਣੀ ਹੈਗੀ
ਹੂੰ
ਬੀਬੀ ਤੂੰ ਬਾਹਲੀ ਪੱਖ ਲੈਂਦੀ ਇਹਨਾਂ ਦਾ, ਬਾਹਲਾ ਪੱਖ ਲੈਂਦੀ, ਪਤਾ ਨਹੀਂ ਕੀ ਸੁਣਾਉਂਦੇ ਨੇ ਤੈਨੂੰ।
ਖਤਰਨਾਕ ਜਿਹੀ।
ਵੇ ਪੱਖ ਤਾਂ ਮੈਂ ਤੇਰਾ ਲੈਂਦੀ ਜੇ ਇਹਨਾਂ ਦਾ ਕਦੇ ਪੱਖ ਹੀ ਨਹੀਂ ਲਿਆ ਮੈਂ।
ਨਾ ਛੱਡ ਲੈਂਦੀ ਹੋਵੇ ਬੀਬੀ, ਕੁਛ ਬਣ ਨਾ ਜਾਵੇ। ਹੂੰ ਆ ਦੇ ਦੇਖ ਲੈ।
ਤੂੰ ਨਹੀਂ ਸਾਡਾ ਪੱਖ ਲੈਂਦਾ, ਰੰਨ ਦੇ ਮਗਰ ਲੱਗਿਆ ਫਿਰਦਾ, ਥੱਲੇ ਲੱਗਿਆ ਫਿਰਦਾ ਨਾ ਥੱਲੇ ਤੂੰ। ਇਹ ਤੈਨੂੰ ਦੁੱਖ ਦਊ, ਦੁੱਖ ਦਊ, ਐਂ ਦੱਸਦਾ ਤੈਨੂੰ।
ਉਹ
ਨਾ ਤੂੰ ਘਰ ਦਾ ਰਹਿਣਾ, ਨਾ ਤੂੰ ਘਰ ਦਾ ਰਹਿਣਾ।
ਭਰਦੇ ਭਰਦੇ ਕੰਨ ਬੀਬੀਆ, ਹੋਰ ਭਰਦੇ, ਅੱਖਾਂ ਖੋਲ ਲੈ ਕਦੇ ਚੱਜ ਨਾਲ।
ਮੇਰੀ ਗੱਲ ਸੁਣ, ਆਪਾਂ ਤਾਂ ਅੱਡ ਹੋਵਾਂਗੇ
ਉਹ ਖੜਦਾ ਮੇਰੇ ਚੌੜੇ ਮੂੰਹ ਵਾਲੀ।
ਕਿਵੇਂ ਭੌਂਕਦੀ ਆ ਕੁੱਤੇ ਵਾਂਗੂ।
ਦੇਖ ਲੈ, ਛੋਟੇ ਹੁੰਦੇ ਵੀ ਕੱਸੀ ਨਹੀਂ ਸਾਂਭਦੀ ਤੇ ਹੁਣੇ ਤੋਂ ਜਨਾਨੀ ਨਹੀਂ ਸਾਂਭਦੀ।
ਹਾਂ ਬੇਸ਼ਰਮ।
ਤੂੰ ਨਿਬੇੜਾ ਕਰਾ ਦੇ ਸਾਡਾ, ਵਧੀਆ ਰਹੇਗਾ।
ਵੇ ਪੁੱਤ ਕਿਹਦੇ ਨਾਲ ਨਵੇੜਾ ਕਰਾਉਂਗੀ ਹੈ?
ਉਹ ਇਹਨਾਂ ਨਾਲ ਕਰਾਏਗੀ ਤੂੰ ਨਹੀਂ ਅੱਡ ਹੋਈ ਮੇਰੇ ਚਾਚੇ ਹੋਰੀਆਂ ਨਾਲੋਂ।
ਹੋ ਜੋ ਭਾਈ, ਕਰ ਲੋ ਜਿਵੇਂ ਕਰਨਾ, ਆਪਾਂ ਤਾਂ ਹੱਥੋਂ ਬਸੋਂ ਬਾਹਰ ਆ ਗੱਲ।
ਹੋਣਾ ਹੀ ਪਊਗਾ ਫਿਰ।
ਬਈ, ਆਪਾਂ ਤਾਂ ਰਹਿੰਦੇ ਨਹੀਂ ਹੈਗੇ ਨਾਲ। ਦੇਖ ਸਿੱਧੀ ਜੀ ਗੱਲ ਆ, ਹੁਣ ਮੈਥੋਂ ਨੀ ਬਈ ਪਕਾਈਆਂ ਜਾਂਦੇ ਨਾਨ ਇਹਨਾਂ ਨੂੰ।
ਕੌਣ ਕਮਾ ਕੇ ਦਈ ਜਾਵੇ ਬਾਈ? ਪੰਦਰਾਂ ਸਾਲ ਹੋ ਗਏ ਡੱਕਾ ਨਹੀਂ ਤੋੜਦੇ ਦੋਏ ਜੀ।
ਨਾ ਉਹ ਤਾਂ ਕਹਿੰਦੀ ਮੈਂ ਹੱਥ ਹੀ ਨਹੀਂ ਲਾਉਣਾ ਹੈਗਾ ਕੰਮ ਦੇ, ਮੈਂ ਤਾਂ ਐ ਕਰਕੇ ਆਈ, ਮੈਂ ਤਾਂ ਬਹੁਤ ਕਰਕੇ ਆਈ। ਆਪਾਂ ਤੋਂ ਤਾਂ ਆਪ ਨੀ
ਜਵਾਕ ਪੜਾਉਣੇ ਨੇ ਆਪ ਪੜਾਈ ਪ੍ਰਾਈਵੇਟ 'ਚ ਪੜਾਉਂਦੇ ਨੇ, ਆਪਣਾ ਵਾਲਾ ਸਰਕਾਰੀ 'ਚ ਧੱਕੇ ਖਾਂਦਾ।
ਨਾ ਬਈ, ਆਪਾਂ ਤੋਂ ਤਾਂ ਹੁਣ ਹੁੰਦਾ ਨੀ, ਡੱਕਾ ਨਹੀਂ ਹੁੰਦਾ।
ਹਾਂ
ਨਾ ਮੈਂ ਨਾਨ ਪਕਾਵਾਂ, ਨਾ ਇਹਨਾਂ ਦੇ ਥੰਮ ਪਕਾਵਾਂ ਮੈਂ।
ਸਾਰਾ ਦਿਨ ਡੰਗਰਾਂ ਨਾਲ ਡੰਗਰ ਹੋਏ ਰਹੇ ਨੇ, ਆ ਕੇ ਹੱਥ ਨੇ ਇਹਨਾਂ ਦੇ ਡਿਗਰੇ ਪਕਾਉਣ ਲੱਗ ਜਾਓ, ਕਦੇ ਡਿਗਰੇ ਚੱਕ ਲਏ, ਕਦੇ ਰੋਟੇ ਥੱਪ ਲਏ, ਕਦੇ ਕੁਛ ਕਦੇ ਕੁਛ।
ਚੱਲ ਤੂੰ ਦੇਖ ਮਾੜਾ ਮੋਟਾ, ਮੈਂ ਡੰਗਰਾਂ ਨੂੰ ਪਾਣੀ ਪਿਲਿਆ।
ਆਹੋ ਪਿਆ ਦੇ ਉਹਨਾਂ ਨੂੰ, ਕਹਦੇ ਅੰਦਰ ਲਾ ਲੈਣਗੇ, ਏਸੀ ਪੈ ਜਾਣਗੇ।
ਓਏ ਮੇਰੇ ਯਾਰ, ਉਹ ਤਾਂ ਨਹੀਂ ਭੁੱਖੇ ਮਾਰ,
ਆਪਾਂ ਤਾਂ ਨਹੀਂ ਅੱਜ ਕੁਛ ਹੁੰਦਾ, ਪਤਾ ਪਿਆ ਡੋਰ ਨਾਲ ਆਪੀ ਕਰ ਲੈਣੀ ਆ ਕਰਨਾ ਹੋਊਗਾ।
ਉਹਦਾ ਬੇਜ਼ਬਾਨ ਨੇ ਪਰ।
ਹਾਂ ਮੈਨੂੰ ਨਹੀਂ ਪਤਾ, ਮੈਂ ਤਾਂ ਕਰਦੀ ਨਹੀਂ ਹੈਗੀ ਅੱਜ ਕੰਮ ਕੋਈ ਵੀ। ਪਤਾ ਤਾਂ ਫੇਰ ਹੀ ਲੱਗੂ ਜੇ ਨਾ ਬੋਈਏ ਚ ਮਿਲੀਆਂ ਦੋ ਰੋਟੀਆਂ ਇਹਨਾਂ ਨੂੰ। ਮੈਂ ਕਿਹੜਾ ਨੌਕਰਾਣੀ ਰੱਖੀ ਹੋਈਆਂ ਇਹਨਾਂ ਦੀ ਚੌਵੀ ਘੰਟੇ।